ਨਾ ਕੁਝ ਪ੍ਰੇਰਨਾ ਲਓ ਅਤੇ ਇਹਦੇ ਬਾਰੇ ਗੰਭੀਰਤਾ ਨਾਲ ਸੋਚੋ। ਬੀਤੇ ਸਮਿਆਂ ਦੇ ਵਿੱਚ ਵੀ ਦੇਵਪਾਲ ਸਿੰਘ ਢੀਂਗਰਾ ਬਹੁਤ ਖਾਸਮ ਖਾਸ ਅੰਦਾਜ਼ ਦੇ ਵਿੱਚ ਇਸ ਦੀ ਚਰਚਾ ਕਰਦੇ ਰਹਿੰਦੇ ਨੇ। ਭਾਵੇਂ ਕਿ ਅੱਜ ਉਹ ਆਰਥਿਕ ਮੁੱਦਿਆਂ ਤੇ ਗੱਲ ਕਰਨਗੇ, ਕਿਉਂਕਿ ਮੁਲਕ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੁਤਾਬਕ ਰਸਮੀ ਤੌਰ ਤੇ ਆਰਥਿਕ ਮੰਦੀ ਵਿੱਚੋਂ ਗੁਜ਼ਰ ਰਿਹਾ ਹੈ। ਇਹ ਸਾਰੇ ਰਾਮ ਰੌਲੇ ਦੇ ਵਿੱਚ ਤੁਹਾਡੀ ਜਿਹੜੀ ਪੋਜੀਸ਼ਨ ਆ, ਉਹਨੂੰ ਪੋਜ਼ਿਟਿਵ ਕਿਵੇਂ ਰੱਖਣਾ, ਇਹ ਜ਼ਿੰਮੇਵਾਰੀ ਫੰਡ ਮਾਸਟਰ ਦੀ ਟੀਮ ਜਿਹੜੀ ਬਖੂਬੀ ਨਿਭਾਉਂਦੀ ਆਈ ਹੈ। ਲੰਮੇ ਸਮੇਂ ਤੋਂ ਇਸ ਜ਼ਿੰਮੇਵਾਰੀ ਦੇ ਵਿੱਚ ਮੁਲੱਵਸ ਰਹੇ ਨੇ ਦੇਵ ਢੀਂਗਰਾ। ਤੇ ਯੋਗਾ ਡੇ ਦੀਆਂ ਵੀ ਗੱਲਾਂ ਹੋਣਗੀਆਂ, ਜਿਹੜਾ ਕਿ ਆਉਣ ਵਾਲੇ ਕੱਲ 21 ਜੂਨ ਨੂੰ ਹੈ। ਲੇਕਿਨ ਉਸ ਤੋਂ ਪਹਿਲਾਂ ਉਹਨਾਂ ਦੇ ਨਾਲ ਚਰਚਾ ਕਰਾਂਗੇ ਕਿ ਅੱਜ ਸਵੇਰੇ ਉਹ ਕਿੰਨੇ ਵਜੇ ਉੱਠੇ ਤੇ ਸਾਨੂੰ ਕਿੰਨੇ ਵਜੇ ਉੱਠਣ ਲਈ ਕਹਿਣਗੇ। ਦੇਵ ਜੀ, ਬੜੀ ਮਿਹਰਬਾਨੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਧੰਨਵਾਦ। ਆਰਥਿਕ ਵਿਵਸਥਾ ਆਪਣੀ ਕੰਟਰੀ ਦੀ ਬਿਹਤਰ ਹੋ ਰਹੀ ਹੈ ਤੇ ਹੁੰਦੀ ਰਹੇਗੀ।
ਅੱਛਾ।
ਉੱਠਣ ਦੀ ਗੱਲ ਤਾਂ ਭਾਜੀ ਇਦਾਂ ਕਿ ਆਪਾਂ ਸੀਰੀ ਨੂੰ ਕਹੀਦਾ ਵੀ 4 ਵਜੇ ਦਾ ਅਲਾਰਮ ਲਾ ਦੇ।
ਅੱਛਾ।
ਸੀਰੀ ਉਠਾ ਦਿੰਦੀ 4 ਵਜੇ। ਫਿਰ ਇੱਕ ਭਾਜੀ ਮੈਂ ਅੱਜ ਇੱਕ ਰੀਸੈਂਟਲੀ ਕੋਰਸ ਕਰਕੇ ਆਇਆ, ਮੈਨ ਬੀਇੰਗ ਰੀਅਲ ਕਰਕੇ।
ਅੱਛਾ।
ਇੱਕ ਨਿਊਜ਼ੀਲੈਂਡ ਦਾ ਕੋਰਸ ਹੈ, ਪਿਛਲੇ 30 ਸਾਲ ਤੋਂ ਚੱਲ ਰਿਹਾ।
ਅੱਛਾ ਜੀ।
ਤੇ
ਸਾਡੀ ਕਮਿਊਨਿਟੀ ਤੱਕ ਇਸ ਦੀ ਕਨਸੋ ਬਹੁਤ ਘੱਟ ਪਹੁੰਚੀ ਹੈ।
129 ਬੈਚ ਨਿਕਲ ਚੁੱਕੇ ਹੈ, ਜਿੱਥੇ 29 ਬੰਦੇ ਇਕੱਠੇ ਹੁੰਦੇ ਹੈ ਤੇ ਇੱਕ ਦੂਜੇ ਦੇ ਗਮਾਂ ਨੂੰ ਸੁਣਦੇ ਨੇ ਤੇ ਸੋਲੂਸ਼ਨ ਦਿੰਦੇ, ਇੱਕ ਦੂਜੇ ਨਾਲ ਇਕੱਠੇ ਹੋ ਕੇ ਟ੍ਰਾਈਬ ਬਣਾਉਂਦੇ ਕਿ ਇੱਕ ਦੂਜੇ ਦੀ ਬੈਕ ਬਣਨ ਦੀ ਸ਼ਪਥ ਲੈਂਦੇ ਆ।
ਸੁਣਦੇ ਆ, ਇਕੱਠੇ ਰੋਂਦੇ ਤੇ ਹੱਸਦੇ ਵੀ ਆ।
ਬਿਲਕੁਲ, ਹੱਸਦੇ ਵੀ, ਰੋਂਦੇ ਵੀ, ਗਾਉਂਦੇ ਵੀ ਹੈ, ਪਿੱਟਦੇ ਵੀ ਹੈ। ਪਰ ਇਹ ਕਿ ਜਦ ਮੈਂ ਇਸ ਕੋਰਸ 'ਚ ਗਿਆ, ਕੋਰਸ ਦਾ ਨਾਮ ਹੈ Men Being Real Essentially Men. ਭਾਜੀ, ਅਸੀਂ ਜਦ ਵੱਡੇ ਹੁੰਨੇ ਆ ਤੇ ਜਿੱਦਾਂ ਸੰਸਾਰਿਕ ਸਮਾਜਿਕ ਚੀਜ਼ਾਂ ਚੋਂ ਨਿਕਲਦੇ ਆ, ਆਪਣੇ ਕਲਚਰ ਚੋਂ ਜਾਂਦੇ ਵੱਜਦੇ ਆ, ਅਸੀਂ ਨਾ ਇੱਕ ਮਿਸਟਰ ਨਾਈਸ ਗਾਏ ਸਿੰਡਰੋਮ ਚ ਫਸ ਜਾਂਦੇ ਆ।
ਵਿੱਚ ਵੱਜਦੇ ਆ ਇੱਕ ਦੂਜੇ ਦੇ।
ਪਰ ਆਪਣੀ ਅਸਲੀ ਹੋਂਦ ਨੂੰ ਪਛਾਣਦੇ
ਵੈਸੇ ਵੀ ਉਹ ਮਰਦ ਕੋ ਕਭੀ ਦਰਦ ਨਹੀਂ ਹੋਤਾ, ਉਹ ਵੀ ਇੱਕ ਰੌਲਾ ਹੈਗਾ ਨਾ, ਉਹਦੇ ਬਾਰੇ ਵੀ ਗੱਲ ਕਰਾਂਗੇ।
ਬਿਲਕੁਲ ਬਿਲਕੁਲ। ਤੇ ਉਹ ਚੱਕਰ ਚ ਕੀ ਹੈ ਕਿ ਭਾਜੀ ਇਹ ਭੁੱਲ ਜਾਂਦੇ ਕਿ ਅਸੀਂ ਵੀ ਉਨੇ ਇਮੋਸ਼ਨਲ ਹਿਊਮਨ ਬੀਇੰਗ ਆ। ਸਾਡੇ ਚ ਵੀ ਉਨੇ ਇਮੋਸ਼ਨਸ ਹੈ ਜੇ ਕਿਸੇ ਚ ਵੀ ਹੋਣ। ਅਸੀਂ ਕਦੇ ਕਦੇ ਅਸੀਂ ਕੀ ਕਰਦੇ ਆ, ਅਸੀਂ ਆਪਣੇ ਆਪ ਨੂੰ ਮਾਰ ਮਾਰ ਕੇ ਇਮੋਸ਼ਨਸ ਤੇ ਆਪਣਾ ਕਨੈਕਸ਼ਨ ਤੋੜ ਦਿੰਦੇ ਹਾਂ।
ਇਦਾਂ ਦਾ ਨਹੀਂ ਵੀ ਤੁਸੀਂ ਉਹ ਮੋਢਾ ਲੱਭ ਰਹੇ ਆ ਜਿਹਦੇ ਤੇ ਸਿਰ ਧਰ ਕੇ ਤੁਸੀਂ ਰੋ ਸਕੋ?
ਭਾਜੀ, ਮੇਰੇ ਕੋਲ ਤਾਂ ਮੋਢਾ ਹੈ, ਪਰ ਉਹ ਮੋਢੇ ਆਪਣੇ ਕੋਲ ਸਾਰੇ ਕੋਲ ਹੈ।
ਅੱਛਾ।
ਪਰ ਕਦੇ ਕਦੇ ਕੀ ਹੁੰਦਾ ਹੈ ਕਿ ਮੈਂ ਇੱਕ ਕਿਤਾਬ ਪੜ੍ਹਦਾ ਜਿਹੜੀ ਮੈਂ ਤੁਹਾਨੂੰ ਹੁਣ ਇੱਕ ਈ ਬੁੱਕ ਦੇ ਕੇ ਜਾਊਂਗਾ।
ਅੱਛਾ।
ਤੇ ਮੈਂ ਚਾਹੁੰਦਾ ਕਿ ਤੁਸੀਂ ਜਿੰਨਿਆਂ ਨੂੰ ਵੰਡ ਸਕੋ ਵੰਡੋ ਤੇ ਰੇਡੀਓ ਸਪਾਈਸ ਨੂੰ ਉਪਲਬਧ ਕਰਾਓ ਲੋਕਾਂ ਲਈ।
ਵੈਰੀ
ਇਹ ਸਪੈਸ਼ਲੀ ਆਪਣੇ ਇੰਡੀਅਨ ਜੰਪਲ ਵਾਸਤੇ, ਆਪਣੀ ਜਨਰੇਸ਼ਨ ਵਾਸਤੇ, ਆਪਣੇ ਤੋਂ ਵੱਡੀ ਜਨਰੇਸ਼ਨ ਵਾਸਤੇ ਬਹੁਤ ਵਧੀਆ ਇੱਕ ਸਾਈਕੋਲੋਜਿਸਟ ਦੀ ਲਿਖੀ ਕਿਤਾਬ ਹੈ।
ਅੱਛਾ। ਅੱਛਾ ਜੀ।
ਤੇ ਮੈਂ ਇਹ ਨਹੀਂ ਕਹਾਂਗਾ ਕਿ ਕੋਈ ਮੈਨੂੰ ਕੋਈ ਵੀ ਕਹੇ, ਇਹ ਕਿਤਾਬ ਤੁਸੀਂ ਪੜ੍ਹ ਕੇ ਆਪਣੇ ਆਪ ਦਾ ਸ਼ੀਸ਼ਾ ਆਪ ਹੀ ਵੇਖੋ।
ਅੱਛਾ।
ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਹੂੰ ਹੂੰ
ਠੀਕ ਹੈ, ਪਰ ਇਹ ਜ਼ਰੂਰ ਕਹਿੰਦੇ ਕਿ ਤੁਹਾਡੇ ਕੋਲ ਇੱਕ ਗਰੁੱਪ ਆਫ ਮੈਨ ਜਾਂ ਕੁਝ ਦੋ ਚਾਰ ਬੰਦੇ ਇਦਾਂ ਜ਼ਰੂਰ ਹੋਣੇ ਚਾਹੀਦੇ ਜਿਹਨਾਂ ਨਾਲ ਤੁਸੀਂ ਦਿਲ ਖੋਲ ਕੇ ਗੱਲ ਕਰ ਸਕੋ।
ਹਾਂ, ਰਾਜ਼ਦਾਰ ਤੁਹਾਡੇ।
ਰਾਜ਼ਦਾਰ, ਤੇ ਜਿਹਦੇ ਨਾਲ ਤੁਸੀਂ ਆਰਾਮ ਨਾਲ ਆਪਣੇ ਆਪ ਨੂੰ ਵਿਦਆਊਟ ਬੀਇੰਗ ਜੱਜਡ, ਕਿਉਂਕਿ ਇੱਕ ਸਭ ਤੋਂ ਵੱਡੀ ਚੀਜ਼ ਨਜ਼ਰ ਆਉਂਦੀ ਭਾਜੀ ਆਪਣੀ ਸਾਰਿਆਂ ਦੀ, ਉਹ ਗੋਰਾ ਹੈ, ਉਹ ਕਾਲਾ ਹੈ, ਕਿਉਂਕਿ ਅਸੀਂ ਆਪ ਆਪਣੀ ਸੈਲਫ ਜੱਜਮੈਂਟ 'ਚ ਆਪਣੇ ਆਪ ਨੂੰ ਮਾਰ ਲੈਂਦੇ।
ਹਾਂ, ਇਹ ਬੜਾ ਜਿਹੜੀ ਜੱਜਮੈਂਟ ਵਾਲਾ ਰੌਲਾ ਨਾ।
ਸੈਲਫ ਜੱਜਮੈਂਟ ਕਰਦੇ ਹਾਂ ਭਾਜੀ, ਉਹ ਦੂਜਾ ਕਰੇ ਨਾ ਕਰੇ, ਆਪਾਂ ਆਪ ਆਪਣੇ ਆਪ ਨੂੰ ਜੱਜ ਜ਼ਰੂਰ ਕਰਦੇ ਹਾਂ। ਤੇ ਇਹ ਮੇਰੀ ਇਹੀ ਹੈ ਕਿ ਸਭ ਨੂੰ ਕਿ ਸੈਲਫ ਜੱਜਮੈਂਟ ਛੱਡੋ ਤੇ ਹਰ ਇੱਕ ਇਨਸਾਨ ਨੂੰ ਆਪਣੇ ਵਾਂਗ ਸਮਝਣਾ ਸ਼ੁਰੂ ਕਰੋ ਤੇ ਅਜ਼ੰਪਸ਼ਨ ਨਹੀਂ ਕਰਨੀ।
ਅੱਛਾ ਜੀ।
ਅਸੀਂ ਅਜ਼ਿਊਮ ਕਰਦੇ ਹਾਂ ਨਾ ਕਿ
ਕਿ ਫਲਾਣਾ ਯਾਰ ਇਹਨੇ ਮੇਰੇ ਬਾਰੇ ਇਦਾਂ ਸੋਚ ਲਿਆ, ਇਹਨੇ ਇਦਾਂ ਕਹਿਤਾ ਹੋਣਾ।
ਫੋਰ ਐਗਜ਼ਾਮਪਲ ਕੱਲ੍ਹ ਮੈਂ ਅਮਨ ਗੁਲੀਆ ਦੀ ਇੰਟਰਵਿਊ ਕੀਤੀ ਸੀ। ਹਾਂ, ਅਮਨ ਗੁਲੀਆ ਇੱਕ ਬਹੁਤ ਵਧੀਆ ਨਾਮ ਬਣ ਗਿਆ, ਉਹਦੀ ਕੱਲ੍ਹ ਮੈਂ ਇੰਟਰਵਿਊ ਕੀਤੀ।
ਜੀ ਜੀ ਜੀ।
ਭਾਜੀ ਮੁੰਡਾ ਬੜਾ ਸਰਲ, ਉਹ ਕਹਿੰਦਾ ਮੇਰੇ ਕੋਲ ਨਾ ਕੋਈ ਸਕਿੱਲ ਨਾ ਕੁਝ, ਮੈਨੂੰ ਜੋ ਸਮਝ ਆਇਆ, ਕਹਿੰਦਾ ਮੈਂ 20 ਵਾਰੀ ਫੇਲ ਹੋਇਆ, ਫਿਰ ਇੱਕ ਵਾਰੀ ਮੈਨੂੰ ਰੀਅਲ ਸਟੇਟ ਪਤਾ ਲੱਗ ਗਿਆ ਵੀ ਚਾਬੀ ਕਿੱਦਾਂ, ਫਿਰ ਮਜ਼ਾ ਆਉਣ ਲੱਗ ਗਿਆ, ਫਿਰ ਲੋਕਾਂ ਨੇ ਮਦਦ ਕੀਤੀ ਤੇ ਕਹਿੰਦਾ ਅੱਜ ਮੈਨੂੰ ਸਭ ਤੋਂ ਜ਼ਿਆਦਾ ਇੰਜੋਏ ਮੈਂ ਆਪਣੇ ਕੰਮ 'ਚ ਕਰਦਾ, ਕਿਉਂਕਿ ਦਿਨ ਰਾਤ ਲੋਕਾਂ ਨੂੰ ਮਿਲੀਦਾ, ਵਿਚਰੀਦਾ, ਗੱਲ ਕਰੀਦੀ ਹੈ।
ਬਿਲਕੁਲ ਸਹੀ। ਬਹੁਤ ਵਧੀਆ। ਤੁਸੀਂ ਵੀ ਇਦਾਂ ਹੀ ਆ, ਤੁਸੀਂ ਵੀ ਇਦਾਂ ਹੀ ਕਰਦੇ।
ਬਿਲਕੁਲ ਜੀ। ਪਰ ਭਾਜੀ ਕਦੇ ਕਦੇ ਮੈਂ ਕਹਿੰਦਾ ਸਿੰਗਲ ਪੁਆਇੰਟ ਆਫ ਫੇਲਿਅਰ ਇਨਸਾਨ ਦਾ ਉਹ ਆਪ ਹੈ।
ਹੂੰ ਹੂੰ
ਸਾਡਾ ਸਭ ਤੋਂ ਵੱਡਾ
ਮਤਲਬ ਸਾਡਾ ਬਾਪੂ ਸਹੀ ਕਹੀ ਜਾਂਦਾ ਇੰਨੇ ਸਾਲਾਂ ਤੋਂ ਵੀ ਜਦੋਂ ਬੰਦਾ ਮਰਦਾ ਆਪਣੀ ਕਰਤੂਤ ਨਾਲ ਮਰਦਾ, ਕਿਸੇ 'ਚ ਇੰਨੀ ਦਮ ਨਹੀਂ ਹੁੰਦੀ ਕੋਈ ਉਹਨੂੰ ਮਾਰ ਸਕੇ।
ਸਿੰਗਲ ਪੁਆਇੰਟ ਆਫ ਫੇਲਿਅਰ, ਜਦ ਅਸੀਂ ਆਪ ਆਪਣੇ ਨੂੰ ਕਹਿੰਦਾ ਮੈਂ ਡਿਪਰੈਸਡ ਹਾਂ ਤੇਰੇ ਕਰਕੇ, ਤੇਰੇ ਕਰਕੇ, ਤੇਰਾ ਰੀਜ਼ਨ, ਤੇਰਾ ਕਿ ਬੱਚਾ ਨਹੀਂ ਹੈ, ਨਹੀਂ
ਹੂੰ ਹੂੰ ਹੂੰ
ਨਿਕਲ ਚੁੱਕੇ ਇਹਨਾਂ ਚੀਜ਼ਾਂ 'ਚੋਂ।
ਅੱਛਾ।
ਠੀਕ ਹੈ, ਮੈਂ ਅੱਜ ਇਹ ਵੀ ਕਹੂੰਗਾ ਕਿ ਇੱਕ ਟਾਈਮ ਇਹ ਵੀ ਸੀਗਾ ਦੌਰ ਮੇਰਾ ਜਦ ਲੋਕ ਕਹਿੰਦੇ ਸੀ ਫੋਨ ਨਹੀਂ ਚੱਕਦਾ, ਕਿੱਥੇ ਹੈ, ਕਿੱਥੇ ਇਹ ਨਹੀਂ ਉਹ ਨਹੀਂ ਹੈ।
ਹੂੰ
ਉਸ ਵੇਲੇ ਮੈਂ 2.5-3 ਸਾਲ ਮੈਂ ਡਿਪਰੈਸ਼ਨ 'ਚ ਰਿਹਾ ਭਾਜੀ।
ਅੱਛਾ।
ਠੀਕ ਹੈ, ਔਰ ਇੰਨੇ ਗੂੜ੍ਹੇ ਡਿਪਰੈਸ਼ਨ 'ਚ ਰਿਹਾ ਮੈਂ ਕਿ ਆਪਾਂ ਜਾਂਦੇ ਤਾਂ ਹਾਂ, ਸਮਾਈਲ ਤਾਂ ਕਰਦੇ ਹਾਂ, ਪਰ ਆਪਣੇ ਅੰਦਰ ਟੁੱਟ ਰਹੇ ਹੁੰਦੇ ਹਾਂ।
ਨਿਕਲਦਾ ਕਿੱਦਾਂ ਬੰਦਾ ਫਿਰ ਉਹ ਚੋਂ?
ਭਾਜੀ ਨਿਕਲਦਾ ਏਦਾਂ ਕਿ ਮੈਨੂੰ ਕਿਤਾਬਾਂ ਨੇ ਮਦਦ ਕੀਤੀ, ਰਿਸ਼ੀਕੇਸ਼ ਯੋਗਾ ਨੇ ਮਦਦ ਕੀਤੀ, ਤੇ ਬਾਰ-ਬਾਰ ਕਦੇ ਕਦੇ ਤਾਂ ਏਦਾਂ ਵੀ ਆਇਆ। ਅੱਜ ਮੈਂ ਆਪਣੇ ਰੇਡੀਓ ਸਪਾਈਸ ਤੇ ਆਪਣੇ ਭਰਾ ਭੈਣਾਂ ਨਾਲ ਖੁੱਲ੍ਹ ਕੇ ਗੱਲ ਕਰ ਰਿਹਾ, ਐਜ਼ ਅ ਮੌਰਗੇਜ ਐਡਵਾਈਜ਼ਰ ਨਹੀਂ ਗੱਲ ਕਰ ਰਿਹਾ, ਅੱਜ ਆਪ ਬੀਤੀ ਦੱਸ ਰਿਹਾ, ਕਿਉਂਕਿ ਮੈਂ ਕਿਉਂ ਬੋਲ ਰਿਹਾ, ਕਿਉਂਕਿ ਮੇਰੇ ਵਰਗੇ ਬਹੁਤ ਹੋਣਗੇ ਜਿਹੜੇ ਅੰਦਰ ਲੈ ਕੇ ਬੈਠੇ ਹੋਏ ਆ।
ਬਿਲਕੁਲ ਸਹੀ, ਬਿਲਕੁਲ ਸਹੀ। ਹੈਗੇ ਜੀ ਬੰਦੇ, ਮੈਨੂੰ ਬਹੁਤ ਫੋਨ ਆਉਂਦੇ ਲੋਕਾਂ ਦੇ, ਔਰ ਮੈਨੂੰ ਕਈ ਵਾਰੀ ਹੱਲ ਨਹੀਂ ਲੱਭਦਾ ਹੁੰਦਾ।
ਠੀਕ ਹੈ
ਮੈਂ ਇਹ ਕਹਿ ਕੇ ਕਈ ਵਾਰੀ ਪਿੱਛਾ ਛੁਡਾ ਲੈਂਦਾ ਵੀ ਪ੍ਰੋਫੈਸ਼ਨਲ ਕਾਉਂਸਲਰ ਦੇ ਕੋਲ ਜਾਓ, ਉੱਥੇ ਸਮੱਸਿਆ ਆ ਜਾਂਦੀ। ਸਾਡੀ ਭਾਸ਼ਾ 'ਚ ਸਾਡੀਆਂ ਕੋਰ ਵੈਲਿਊਜ਼ ਨੂੰ ਸਮਝਣ ਵਾਲੇ ਲੋਕ ਬਹੁਤ ਥੋੜ੍ਹੇ ਨੇ ਮੁਲਕ ਦੇ ਵਿੱਚ।
ਭਾਜੀ, ਸਪੋਰਟ ਗਰੁੱਪ ਦਾ ਕੋਰਸ ਜਿਹੜਾ ਮੈਂ ਐਸੈਂਸ਼ੀਅਲੀ ਮੇਰੇ ਨਾਲ ਗੱਲ ਕਰਕੇ ਆਇਆ, ਮੈਂ ਕਿਹਾ ਸਾਡੇ ਮੂਲ ਲਈ ਰਨ ਕਰੋ ਕੋਰਸ, ਪੰਜਾਬੀ ਹਿੰਦੀ ਦੀ ਗੱਲ ਹੋਵੇ।
ਪੰਜਾਬੀ ਹਿੰਦੀ ਦੀ ਗੱਲ ਹੋਵੇ।
ਮੈਂ ਕਿਹਾ ਮੈਂ ਫੈਸਿਲਿਟੇਟਰ ਬਣ ਰਿਹਾ, ਮੈਂ ਸਿੱਖ ਰਿਹਾ ਫੈਸਿਲਿਟੇਸ਼ਨ ਤੇ ਫੈਸਿਲਿਟੇਟ ਕਰਨਾ ਚਾਹਾਂਗਾ ਉਹ ਕੋਰਸ। ਤੇ ਬੜੇ ਹੋਰ ਕੋਰਸ ਨੇ ਪਾਥਵੇਜ਼ ਜਿਹੜੇ ਕਿ ਨਿਊਜ਼ੀਲੈਂਡ ਦਾ ਜਿਹੜਾ ਬੱਚਾ ਪੜ੍ਹ ਰਿਹਾ ਤੇ ਜਿਹੜਾ ਅਸੀਂ ਇੰਡੀਆ ਤੋਂ ਪੜ੍ਹ ਕੇ ਆਏ ਹਾਂ, ਉਹਨਾਂ ਨੂੰ ਪਾਥਵੇ 'ਚ ਮਿਲਾਉਣ ਵਾਸਤੇ ਇੱਕ ਬਾਪ ਤੇ ਬੇਟੇ ਦਾ ਤੇ ਇੱਕ ਮਾਂ ਤੇ ਬੇਟੀ ਦਾ ਰਿਸ਼ਤਾ, ਉਹਨੂੰ ਦੁਬਾਰਾ ਜੋੜਨ ਦੇ ਪਾਥਵੇ ਦੇ ਕੋਰਸ।
ਹਾਂਜੀ। ਹੂੰ
ਲੇਕਿਨ ਭਾਜੀ ਇੰਨਾ ਕੁਛ ਹੈਗਾ, ਮੈਂ ਦੱਸ ਦਿੰਦਾ ਆਪਣੇ ਕੀਵੀਜ਼ ਦੀ ਵੀ, ਜਿਹੜੇ ਕਿ ਆਪਣੇ ਫੈਮਲੀਜ਼ ਨੂੰ ਲੈ ਕੇ ਬੜੇ ਜ਼ਿਆਦਾ ਸਟਰੋਂਗ ਵੀ ਨੇ।
ਜੀ। ਅੱਛਾ। ਹੂੰ ਹੂੰ
ਠੀਕ ਹੈ, ਉਹ ਗੱਲਾਂ ਨਿਕਲ ਗਈਆਂ ਕਿ ਜੀ ਡਿਵੋਰਸ ਹੁੰਦਾ ਸੀ ਉਹਨਾਂ 'ਚ, ਸਗੋਂ ਸਾਡੇ ਡਿਵੋਰਸ ਰੇਟ ਬਹੁਤ ਹਾਈ ਹੈ ਇਸ ਵੇਲੇ ਇੰਡੀਆ 'ਚ।
ਹੂੰ
ਠੀਕ ਹੈ, ਮੈਂ ਨਾ ਕਹਿਣਾ ਚਾਹਾਂਗਾ ਕਿ ਜੇ ਤੁਸੀਂ ਆਪਣੇ ਆਪ 'ਚ ਮਹਿਸੂਸ ਕਰ ਰਹੇ ਹੋ ਕਿ ਤੁਸੀਂ ਉੱਭਰ ਨਹੀਂ ਪਾ ਰਹੇ, ਤੁਸੀਂ ਨਿਕਲ ਨਹੀਂ ਪਾ ਰਹੇ, ਕਿ ਤੁਹਾਨੂੰ ਸਮਝ ਨਹੀਂ ਆ ਰਹੀ ਕਿੱਥੇ ਜਾਓ, ਮੈਂ ਇਹ ਕਹਿਣਾ ਚਾਹੂੰਗਾ ਕਿ ਬਹੁਤ ਜ਼ਿਆਦਾ ਸੇਵਾਵਾਂ ਨੇ ਇਸ ਕੰਟਰੀ 'ਚ ਤੁਹਾਨੂੰ ਹੈਲਪ ਕਰਨ ਲਈ।
ਬਿਲਕੁਲ ਸਹੀ, support system in place.
Support system in place ਹੈ। ਦੂਜੀ ਗੱਲ ਇਹ ਵੀ ਹੈ ਕਿ ਤੁਸੀਂ ਆਪ ਦਾ ਧਿਆਨ ਤੁਸੀਂ ਹੀ ਰੱਖ ਸਕਦੇ ਹੋ। ਇਹ ਗੱਲ ਯਾਦ ਰੱਖੋ ਕਿ ਜੋ ਤੁਹਾਡੇ ਪੇਨ ਤੁਹਾਨੂੰ ਹੋ ਰਹੀ ਹੈ, ਉਹ ਕੋਈ ਹੋਰ ਲੈ ਨਹੀਂ ਸਕਦਾ।
ਬਿਲਕੁਲ ਸਹੀ। ਇਸ ਸੀਰੀਅਸ ਨੋਟ ਦੇ ਉੱਤੇ ਚਰਚਾ ਅਸੀਂ ਹੋਰ ਵੀ ਕਰਨੀ ਹੈ, ਲੇਕਿਨ ਮੈਂ ਦੱਸ ਦਿਆਂ ਕਿ ਸਕਰੀਨ ਦੇ ਉੱਤੇ ਜਿਸ ਸ਼ਾਨਦਾਰ ਬੰਦੇ ਨਾਲ ਅਸੀਂ ਚਰਚਾ ਕਰ ਰਹੇ ਹਾਂ ਔਰ ਲਗਭਗ 11 ਸਾਲਾਂ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹੈ ਜੀ।
ਤੁਹਾਨੂੰ ਹੀ ਜਰਨੀ ਹੈ।
ਮੋਰਗੇਜ ਸੋਲੂਸ਼ਨਸ ਦੀ ਗੱਲ ਕਰੀਏ, ਫਸਟ ਹੋਮ ਬਾਇਰ ਹੋਵੋ ਤੁਸੀਂ, ਇਨਵੈਸਟਮੈਂਟ ਪ੍ਰਾਪਰਟੀ ਕਰਨੀ ਹੋਵੇ, ਰੀਫਾਈਨੈਂਸਿੰਗ ਕਰਨੀ ਹੋਵੇ, ਇੰਸ਼ੋਰੈਂਸ ਦਾ ਕੋਈ ਵੀ ਮਾਮਲਾ ਹੋਵੇ, ਕਮਰਸ਼ੀਅਲ ਭਾਵੇਂ ਬਿਜ਼ਨਸ ਅੰਦਾਜ਼ ਦੇ ਵਿੱਚ ਕੋਈ ਵੀ ਮੋਰਗੇਜ ਦੀ ਸਮੱਸਿਆ ਹੋਵੇ, ਤੁਸੀਂ ਇਹਨਾਂ ਦੇ ਨਾਲ ਚਰਚਾ ਕਰਨੀ ਹੈ। ਇੰਸ਼ੋਰੈਂਸ ਸੋਲੂਸ਼ਨਸ ਦੀ ਗੱਲ ਕਰੀਏ ਤੇ life insurance, total permanent disability solution, mortgage protection solution, insurance ਦੇ ਮਾਮਲੇ ਦੇ ਵਿੱਚ ਇਨਕਮ ਪ੍ਰੋਟੈਕਸ਼ਨ, ਟਰੋਮਾ ਅਤੇ ਮੈਡੀਕਲ ਇੰਸ਼ੋਰੈਂਸ ਦੇ ਮਾਮਲਿਆਂ ਦੇ ਵਿੱਚ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਸਮੇਂ ਦੇ ਨਾਲ ਬਹੁਤ ਕੁਝ ਬਦਲ ਗਿਆ। ਸਮੇਂ ਦੇ ਨਾਲ ਲੋਕ ਜਿਹੜੇ ਨੇ ਉਹ ਆਪਣੇ ਖਰਚੇ, ਆਪਣੀਆਂ ਬਚਤਾਂ ਉੱਤੇ ਧਿਆਨ ਦੇਣ ਲੱਗੇ, ਜਿਹੜੀ ਕਿ ਚੰਗੀ ਗੱਲ ਹੈ, ਲੇਕਿਨ ਇਹਦੇ ਨਾਲ ਲੋਕਾਂ ਦੀ ਫਰਸਟ੍ਰੇਸ਼ਨ ਵੀ ਵੱਧ ਗਈ। ਕੋਈ ਵੀ ਅਜਿਹੀ ਗੱਲ ਜਿਹੜੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਆਰਥਿਕ ਮੁੱਦਿਆਂ ਉੱਤੇ ਤੁਹਾਨੂੰ ਸਮੱਸਿਆ ਦੀ ਕੋਈ ਨਾ ਕੋਈ ਹੱਲ ਜੇ ਕੋਈ ਬੰਦਾ ਦੱਸ ਸਕਦਾ, ਤੇ ਤੁਸੀਂ ਦੇਵ ਢੀਂਗਰਾ ਹੋਣਾਂ ਦੇ ਨਾਲ 0800 386 362 ਦੇ ਉੱਤੇ ਸੰਪਰਕ ਕਰਨਾ। ਇਹਨਾਂ ਦੀ ਪੂਰੀ ਦੀ ਪੂਰੀ ਟੀਮ ਜਿਹੜੀ ਬਹੁਤ ਕਾਬਲ ਹੈ। ਤੇ ਬੇਗਮਪੁਰਾ ਫਾਊਂਡੇਸ਼ਨ ਤੋਂ ਰਾਮ ਸਿੰਘ ਜੀ ਕਹਿੰਦੇ ਬਹੁਤ ਵਧੀਆ ਗੱਲਾਂ ਬਾਤਾਂ ਜੀ, ਧੰਨਵਾਦ ਤੁਹਾਡਾ। ਤੇ ਜਦੋਂ ਇਹ ਚਰਚਾ ਅੱਗੇ ਚੱਲਦੀ ਆ ਤੇ ਮੈਂ ਇਹਦੇ ਵਿੱਚ ਮੋਰਗੇਜ ਸੋਲੂਸ਼ਨ ਵਾਲੀਆਂ ਫੋਟੋਆਂ ਘੱਟ ਦੇਖਦਾ ਤੇ ਤੁਹਾਡੀਆਂ ਜਿਹੜੀਆਂ ਫੋਟੋਆਂ ਦੇਖਦਾ ਉਹ ਅਰਲੀ ਮਾਰਨਿੰਗ ਸੂਰਜ ਨਮਸਕਾਰ ਦੀਆਂ ਫੋਟੋਆਂ ਦੇਖਦਾ ਤੇ ਇੱਕ ਹਰੇ ਹਰੇ ਘਾਹ ਉੱਤੇ, ਜਿਹਦੇ ਲਈ ਨਿਊਜ਼ੀਲੈਂਡ ਮੁਲਕ ਮਸ਼ਹੂਰ ਬਹੁਤ ਆ, ਤੁਸੀਂ ਨੀਲਾ ਮੈਟ ਵਿਛਾ ਕੇ ਉੱਤੇ ਬਹੁਤ ਸੋਹਣੇ ਕੱਪੜੇ ਪਾ ਕੇ, ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਬ੍ਰਾਂਡਡ ਨਹੀਂ ਹੈਗੇ, ਤੇ ਤੁਸੀਂ ਯੋਗਾ ਕਰ ਰਹੇ ਹੋ।
ਭਾਜੀ, ਇਹ ਜਿਹੜਾ 1 ਜੂਨ ਤੋਂ ਉਪਰਾਲਾ, ਪਹਿਲਾਂ ਤਾਂ ਦੋ ਗੱਲ, ਮੈਂ ਆਪਣੇ ਸਾਰੇ ਸਰੋਤਿਆਂ ਤੋਂ ਮਾਫੀ ਮੰਗਣਾ ਚਾਹਾਂਗਾ।
ਹੂੰ ਹੂੰ
ਅਸੀਂ ਯੋਗਾ ਟੀਚਰ ਲਿਆ ਕੇ ਮਹੀਨੇ ਦੀ ਸ਼ਿਵਰ ਲਾਉਣ ਦੀ ਗੱਲ ਕੀਤੀ ਸੀਗੀ ਇਸੀ ਪਲੇਟਫਾਰਮ ਤੇ। ਪਹਿਲਾਂ ਮਾਫੀ ਮੰਗਣਾ ਚਾਹਾਂਗਾ ਕਿ ਉਹ ਅਸੀਂ ਨਹੀਂ ਕਰ ਸਕੇ ਕਿਉਂਕਿ ਇਮੀਗ੍ਰੇਸ਼ਨ ਦੇ ਫੰਡੇ ਕਰਕੇ। ਪਰ ਕਿਉਂਕਿ ਸਿਰਫ ਵੀਜ਼ਾ 2 ਹਫ਼ਤੇ ਦਾ ਮਿਲਦਾ ਸੀਗਾ ਮੇਰੇ ਟੀਚਰ ਨੂੰ। ਤੇ ਜਦ ਮੈਂ ਰਘਵੀਰ ਭਾਈ ਨਾਲ ਗੱਲ ਕੀਤੀ, ਸਭ ਨਾਲ ਗੱਲ ਕੀਤੀ, ਉਹਨਾਂ ਕਿਹਾ ਕਿ ਅਕਤੂਬਰ ਚ ਜਦ ਅਸੀਂ ਵਾਕੀਟਿਊਡ ਕਰਾਂਗੇ ਇਸ ਵਾਰੀ, ਸਾਡੇ ਕੋਲ 3 ਮਹੀਨੇ, ਮੌਸਮ ਵੀ ਪੱਧਰਾ ਹੋਏਗਾ।
ਉਦੋਂ ਮੌਸਮ ਵੀ ਪੱਧਰਾ ਹੁੰਦਾ।
ਤੇ ਅਸੀਂ ਅਕਤੂਬਰ ਵਿੱਚ, ਹਲੇ ਮੈਂ ਅਨਾਉਂਸ ਨਹੀਂ ਕਰਾਂਗਾ, ਜਦ ਮੈਂ ਟੀਚਰ ਦਾ ਵੀਜ਼ਾ ਲਵਾ ਲਾਂਗਾ ਤੇ ਸਾਰਾ ਕੁਝ ਸੈੱਟ ਕਰ ਲਾਂਗਾ ਪਰਮਿੰਦਰ ਭਾਈ ਦੀ ਹੈਲਪ ਨਾਲ, ਟੀਮ ਨਾਲ, ਤਾਂ ਅਸੀਂ ਪੋਸਟਰ ਦੇ ਨਾਲ ਇੱਕੋ ਵਾਰੀ ਡੇਟਸ ਅਨਾਉਂਸ ਕਰਾਂਗੇ।
ਰਿਸ਼ੀਕੇਸ਼ ਤੋਂ ਸ਼ਾਇਦ ਆ ਰਹੇ ਨਾ?
ਰਿਸ਼ੀਕੇਸ਼ ਤੋਂ ਆ ਰਹੇ ਜੀ। ਉਹਦਾ ਵੀਜ਼ਾ ਸਾਡੇ ਵੀਰ ਰਮਨੀ ਗਿੱਲ ਹੈਗੇ, ਉਹਨਾਂ ਨੇ 12 ਦਿਨ ਦਾ ਕਰਾਤਾ ਸੀਗਾ ਪਰਦੇਸੀ ਕਲੱਬ ਫੋਰਸ ਤੋਂ।
ਜੀ ਜੀ ਜੀ
ਪਰ 12 ਦਿਨਾਂ 'ਚ ਸ਼ਿਵਰ ਨਹੀਂ ਲੱਗ ਸਕਦਾ।
ਨਹੀਂ
ਆਈ ਵਾਂਟਡ, ਕਿਉਂਕਿ ਯੋਗਾ ਜਿਹੜਾ ਹੈਗਾ, ਇਟਸ ਭਾਜੀ ਯੋਗ ਸਿਰਫ ਇੱਕ ਐਕਸਰਸਾਈਜ਼ ਨਹੀਂ ਹੈ, ਉਹ ਚ ਬਹੁਤ ਕੁਝ ਹੋਰ ਚੀਜ਼ਾਂ ਵੀ ਨੇ।
ਹੂੰ ਹੂੰ
ਤੇ ਘੱਟੋ ਘੱਟ 3 ਹਫ਼ਤੇ ਜ਼ਰੂਰੀ ਹੈ ਫॉर ਟ੍ਰਾਂਸਫਰਮੇਸ਼ਨ।
ਚਾਰ ਹੀ ਮੰਨ ਕੇ ਚੱਲੋ, ਚਾਰ ਮੰਨ ਕੇ ਚੱਲੋ।
ਟ੍ਰਾਂਸਫਰਮੇਸ਼ਨ। ਤੇ ਜਿਹੜਾ ਮੈਂ ਫਿਰ ਕੀ ਕੀਤਾ ਕਿ ਜਿਹੜਾ ਮੈਂ ਹਰ ਸਾਲ ਕਰਦਾ ਜੀ, ਪਿਛਲੇ ਸਾਲ ਕੀਤਾ ਸੀ ਇੱਕ ਸੂਰਯ ਨਮਸਕਾਰ ਰੋਜ਼ ਦਾ 21 ਤਰੀਕ ਤੱਕ, ਹੁਣ ਮੈਂ ਦੋ ਐਡ ਕਰ ਰਿਹਾ। ਅੱਜ ਮੈਂ 40 ਕਰਕੇ ਆਇਆ।
ਅੱਛਾ, ਹੌਟ ਯੋਗਾ ਕੀ ਚੀਜ਼ ਹੈ ਜੀ? ਸਾਡੇ ਬੰਦੇ ਹੌਟ ਯੋਗਾ ਬਾਰੇ ਬਹੁਤ ਸਵਾਲ ਕਰਦੇ ਆ।
ਭਾਜੀ, ਹੌਟ ਯੋਗਾ ਕੀ ਹੈ ਕਿ ਤੁਹਾਡੀ ਯੋਗਾ ਦੇ ਆਸਨ ਇੱਕ ਟੈਂਪਰੇਚਰ ਮੇਨਟੇਨਡ ਧੂੰਆਂ ਕੱਢ ਦਿੰਦੇ, ਪਰ ਉਹ ਕਿਹਦੇ ਲਈ ਠੀਕ ਹੈ, ਕਿਹਦੇ ਲਈ ਨਹੀਂ ਠੀਕ ਹੈ।
ਉਹ ਧੂੰਆਂ ਕੱਢ ਦੇਣਾ ਤੁਹਾਡਾ।
ਮੈਂ ਕਹੂੰਗਾ ਕਿ ਨੈਚੁਰਲ ਐਨਵਾਇਰਮੈਂਟ ਤੁਸੀਂ ਆਪਣੇ ਆਪ ਦੀ ਬਾਡੀ ਦੀ ਹੀਟ ਨੂੰ ਕੱਢੋ, ਕਿਉਂਕਿ ਅੱਜ ਮੈਂ ਸਵੇਰੇ ਠੰਡ 'ਚ ਸੀਗਾ।
ਤੁਸੀਂ ਪਹਿਲਾਂ ਵਾਰਮ ਅਪ ਹੋਏ।
ਵਾਰਮ ਅਪ ਹੀ ਨਹੀਂ ਹੁੰਦੀ ਭਾਜੀ, ਸੂਰਯ ਨਮਸਕਾਰ ਹੀ ਵਾਰਮ ਅਪ ਹੈ, ਉਹੀ ਐਕਸਰਸਾਈਜ਼ ਹੈ, ਸਭ ਕੁਝ ਇੱਕ 'ਚ ਹੀ ਹੈ।
ਕਿਆ ਬਾਤ ਆ, ਹਾਂ। ਸਰੀਰ ਦਾ ਹਰ ਅੰਗ ਜਿਹੜਾ ਹਰਕਤ ਚ ਆ ਗਿਆ।
ਹਰ ਅੰਗ ਹਰਕਤ ਚ ਆਉਂਦਾ ਹੈ। ਹੁਣ ਮੈਂ ਰੋਜ਼ ਦੇ ਦੋ ਐਡ ਕਰ ਰਿਹਾ, ਅੱਜ ਮੈਂ 40 ਕੀਤੇ ਹੈ, 40 ਡਬਲ ਸਾਈਡ ਕੀਤੇ, ਹੁੰਦਾ ਕਿ 80 ਕੀਤੇ। ਠੀਕ ਹੈ, ਕੱਲ ਮੈਂ 42 ਕਰਨੇ, ਪਰ ਮੈਂ 54 ਕਰੂੰਗਾ, ਕਿਉਂਕਿ 108 ਦਾ ਇੱਕ ਹੁੰਦਾ, ਇੱਕ ਜਿਹੜਾ ਕਹਿੰਦੇ ਨਾ 108 ਵਾਰੀ ਜਿਹੜੀ ਫੇਰ ਲਾਉਣ ਦਾ। ਉਹ ਮਕਸਦ ਕੀ ਸੀਗਾ ਕਿ ਮੈਂ ਕਿਹਾ ਚਲੋ ਮੈਂ ਇੱਕ ਅਵੇਅਰਨੈਸ ਤਾਂ ਕ੍ਰੀਏਟ ਕਰਾਂ, ਪਰ ਉਹਦੇ ਨਾਲ ਅਸੀਂ ਇੱਕ ਚੀਜ਼ ਕਰਤੀ। ਕੱਲ ਫਿਕਲਿੰਗ ਸੈਂਟਰ ਸ਼ਾਮ 7 ਵਜੇ ਫਰਾਈਡੇ ਨੂੰ, ਮਾਊਂਟ ਰੋਸਕਿਲ ਨਹੀਂ ਜੀ, 3 ਕਿੰਗਸ, ਬਿਲਕੁਲ ਮੋਟਰਵੇ ਤੋਂ ਆਫ।
ਮਾਊਂਟ ਰੋਸਕਲ ਦੇ ਵਿੱਚ। ਹਾਂ, 3 ਕਿੰਗਸ,
ਤੁਸੀਂ 20 ਨੰਬਰ ਮੋਟਰਵੇ ਲੈਣਾ ਹੈ, ਪਹਿਲਾਂ ਹਿਲਸਬਰੋ ਐਗਜ਼ਿਟ ਲੈਣੀ ਹੈ, ਹਿਲਸਬਰੋ ਐਗਜ਼ਿਟ ਲੈ ਕੇ ਤੀਜੀ ਲਾਈਟ ਤੇ ਲੈਫਟ ਲੈਣਾ, ਮਾਊਂਟ ਐਲਬਰਟ ਰੋਡ ਤੇ ਨਾਲ ਦੀ ਨਾਲ ਹਾਲ ਹੈ।
ਐਗਜ਼ਿਟ ਕਿਹੜੀ ਲੈਣੀ ਹੈ? ਤੇ ਜਿਹੜਾ ਰਸ਼ ਆ ਉਹਦੇ ਵਿੱਚੋਂ ਲੰਘ ਕੇ ਲੋਕਾਂ ਨੇ ਆਉਣਾ, ਉਹਨਾਂ ਨੂੰ ਕੰਪਨਸੇਟ ਕਿੱਦਾਂ ਕਰਨਾ?
7 ਵਜੇ ਭਾਜੀ ਕੋਈ ਰਸ਼ ਭਾਜੀ 7 ਵਜੇ ਤਾਂ ਰਸ਼ ਨਹੀਂ ਹੋਣਾ ਭਾਜੀ, ਸ਼ਾਬਾਸ਼ ਹੈ।
ਉਹਨਾਂ ਨੂੰ ਸ਼ਾਬਾਸ਼ ਕਿੱਦਾਂ ਦੇਣੀ ਆ?
ਅਸੀਂ ਉੱਥੇ ਯੋਗਾ ਮੈਟ ਦੇ ਰਹੇ ਹਾਂ, ਆਓ ਯੋਗਾ ਮੈਟ ਤੇ ਆਪਣਾ ਆਓ, ਆਪਣੀ ਐਕਸਰਸਾਈਜ਼ ਕਰੋ।
ਚਟਾਈਆਂ ਫ੍ਰੀ?
ਜੇ ਯੋਗਾ ਮੈਟ ਹੈਗਾ ਤਾਂ ਲੈ ਆਓ, ਨਹੀਂ ਹੈ ਤਾਂ ਅਸੀਂ ਤੁਹਾਨੂੰ ਦੇਵਾਂਗੇ। ਠੀਕ ਹੈ, ਕੰਮ ਤੋਂ ਸਿੱਧੇ ਆਓ, ਯੋਗਾ ਮੈਟ ਮਿਲੇਗਾ।
ਹਾਂ, ਮੇਰੇ ਵਰਗੇ ਜਿਹਨੀ ਕੰਮ ਤੋਂ ਸਿੱਧੇ ਆਉਣਾ। ਅੱਛਾ,
ਪਰ ਇਹ ਗੱਲ ਜ਼ਰੂਰ ਕਹੂੰਗਾ, ਪਲੀਜ਼ 2 ਘੰਟੇ ਤੱਕ, ਉਸ ਤੋਂ ਪਹਿਲਾਂ 7 ਵਜੇ ਤੋਂ ਪਹਿਲਾਂ, 5 ਵਜੇ ਤੋਂ ਬਾਅਦ ਕੁਝ ਖਾਣਾ ਨਾ ਖਾਣਾ।
ਤੇ ਖੁੱਲੇ ਝੱਗੇ ਪਾ ਕੇ ਆਉਣ।
ਖੁੱਲੇ ਝੱਗੇ ਪਾ ਕੇ ਆਉਣ, ਜੋ ਕੰਫਰਟੇਬਲ ਕੱਪੜੇ ਪਾ ਕੇ ਆਉਣ ਜਿਸ 'ਚ ਉਹਨਾਂ ਨੂੰ ਕੰਫਰਟ ਰਹੇ, ਟਾਈਟ ਨਾ ਹੋਏ, ਜਾਂ ਟਾਈਟ ਹੋਏ ਤਾਂ ਸਪੋਰਟਸ ਕਲੋਥਿੰਗ ਹੋਏ ਜਿਹੜੀ ਆਪਾਂ ਪਾਉਂਦੇ ਹਾਂ, ਰਾਈਟ?
ਠੀਕ ਹੈ ਜੀ।
ਇਹ ਇਸ ਲਈ ਕੱਲ ਭਾਜੀ ਇੱਕ ਹੋਰ ਚੀਜ਼ ਮੈਂ ਕਹਿਣਾ ਚਾਹਾਂਗਾ, ਲੋਕ ਮੈਨੂੰ ਸਵਾਲ ਪੁੱਛਦੇ ਆ ਕਿ ਭਾਜੀ ਸਾਡਾ ਕਿਤੇ ਜਲੂਸ ਨਾ ਨਿਕਲ ਜਾਏ, ਪੁੱਠੇ ਸਿੱਧੇ ਨਾ ਕਰ ਦਿਓ। ਮੈਂ ਕਹਿੰਦਾ ਜੀ ਕੁਛ ਨਹੀਂ ਕਰ ਰਹੇ, ਕੱਲ it's introduction to yourself, ਤੁਹਾਡਾ ਰੂਬਰੂ ਤੁਹਾਨੂੰ ਕਰਾਉਣ ਲਈ ਅਸੀਂ ਕੱਲ ਸਾਹਾਂ ਦੀ ਗੱਲ ਕਰਾਂਗੇ ਕਿ ਸਾਹ ਸਿੱਧੇ ਕਿੱਦਾਂ ਲੈਣੇ ਆ, ਲੇਟਣਾ ਕਿੱਦਾਂ ਹੈ, ਬਹਿਣਾ ਕਿੱਦਾਂ ਹੈ।
ਯੈਸ। ਅੱਛਾ।
ਇੱਕ ਮੇਰਾ ਕੱਲ ਦਾ ਮਕਸਦ ਇਹ ਹੈ ਜਿਸ ਤੇ ਮੈਂ ਕੰਮ ਕਰ ਰਿਹਾ ਕਿ ਮੈਂ ਇੱਕ 20 ਮਿੰਟ ਦਾ ਇੱਕ ਪਲਾਨ ਦੇ ਰਿਹਾ, ਜਿਹੜਾ ਬੰਦਾ ਰੋਜ਼ ਸਵੇਰੇ ਆਪਣੇ ਘਰ ਘੱਟੋ ਘੱਟ 20 ਮਿੰਟ ਕਰੇ।
ਅੱਛਾ, ਮੇਰੇ ਆਲੇ ਦੁਆਲੇ ਇੱਕ ਦੋ ਬੰਦੇ ਇਹੋ ਜਿਹੇ ਆ, ਹੈ ਤਾਂ ਮੇਰੇ ਰਾਜ਼ਦਾਰ, ਮੈਂ ਨਾਂ ਨਹੀਂ ਲੈਣੇ ਉਹਨਾਂ ਦੇ, ਗੁੱਸਾ ਕਰ ਜਾਣਗੇ, ਉਹ ਘਰਾੜੇ ਬਹੁਤ ਮਾਰਦੇ ਆ। ਯੋਗ ਆਸਣ ਦੇ ਨਾਲ ਉਹਨਾਂ ਦੇ ਘਰਾੜੇ ਬੰਦ ਕਰ ਸਕਦੇ, ਉਹਨਾਂ ਦੀਆਂ ਘਰ ਵਾਲੀਆਂ ਵੀ ਸ਼ਿਕਾਇਤ ਬਹੁਤ ਲਾਉਂਦੀਆਂ।
ਭਾਜੀ ਇਹ ਤਾਂ ਯੋਗ ਆਸਨ ਦੇ ਨਾਲ ਨਹੀਂ, ਪ੍ਰਾਣਾਯਾਮ ਨਾਲ ਹੋਏਗਾ।
ਅੱਛਾ।
ਰੈਗੂਲਰ ਪ੍ਰਾਣਾਯਾਮ, ਬ੍ਰੈਥ ਕੰਟਰੋਲ ਨਾਲ ਉਹ ਚੀਜ਼ ਜ਼ਰੂਰ ਫਰਕ ਪਏਗੀ।
ਅੱਛਾ।
ਕੱਲ ਅਸੀਂ ਪ੍ਰਾਣਾਯਾਮ ਦੇ ਸਿਰਫ 2 ਟਿਪਸ ਜਿਹੜੇ ਦੇਵਾਂਗੇ, ਪਰ ਇਹ ਕਿ ਕੱਲ ਦੀ ਲੋਕਾਂ ਦੀ ਜੇ ਇਸ ਮੁਹਿੰਮ 'ਚ ਲੋਕ ਜੁੜਦੇ ਨੇ, ਇਕੱਠੇ ਹੁੰਦੇ ਨੇ, ਤਾਂ then it gives ਕਿ ਪ੍ਰੋਤਸਾਹਨ ਮਿਲੇਗਾ ਮੈਨੂੰ ਵੀ ਕਿ ਮੈਂ ਇੱਕ ਰੈਗੂਲਰ ਤੌਰ ਤੇ ਇੱਕ ਵੀਕਐਂਡ ਤੇ ਕਲਾਸ ਰਨ ਕਰਨੀ ਸ਼ੁਰੂ ਕਰ ਦਵਾਂ।
ਅੱਛਾ। ਓਕੇ। ਮੈਂ ਯਾਦ ਕਰਾ ਦਿਆਂ, ਫ੍ਰੀ ਫਿਲਮੀ ਫੈਮਿਲੀ ਇਵੈਂਟ ਹੈ ਜੀ, ਦਿਨ ਸ਼ੁੱਕਰਵਾਰ ਆ, ਸ਼ਾਮੀ 7 ਵਜੇ, 21 ਜੂਨ ਆ ਕੱਲ੍ਹ ਨੂੰ। ਫੰਡ ਮਾਸਟਰ ਵਾਲੇ ਵਿਸ਼ੇਸ਼ ਤੌਰ ਤੇ ਉਦਮ ਕਰਨ ਲੱਗੇ ਆ।
ਫਿਕਲਿੰਗ ਕਨਵੈਨਸ਼ਨ ਸੈਂਟਰ, ਜਿਹੜਾ ਕਿ 546 ਮਾਊਂਟ ਐਲਬਰਟ ਰੋਡ, 3 ਕਿੰਗਸ ਦੇ ਵਿੱਚ ਮੌਜੂਦ ਆ ਜੀ। ਤੁਸੀਂ ਮੈਪ ਦੇ ਵਿੱਚ ਜਦੋਂ ਪਾਉਣਾ 3 ਕਿੰਗਸ 546 ਮਾਊਂਟ ਐਲਬਰਟ ਰੋਡ, ਨਾਲ 1042 ਪਿੰਨ ਕੋਡ ਪਾ ਕੇ ਆਕਲੈਂਡ ਦਾ, ਤੇ ਮੈਪ ਨੇ ਤੁਹਾਨੂੰ ਉੱਥੇ ਲੈ ਆਉਣਾ। ਤੇ ਦੇਵ ਢੀਂਗਰਾ ਹੋਣੀ ਜਿਹੜੇ ਆ, ਉਹਨੀ ਆਕਲੈਂਡ ਟਰਾਂਸਪੋਰਟ ਵਾਲਿਆਂ ਨਾਲ ਗੱਲ ਕਰ ਲਈ ਆ ਤੇ ਮੇਰੇ ਖਿਆਲ ਸਿਮਿਨ ਬਰਾਊਨ ਦੇ ਨਾਲ ਵੀ ਗੱਲ ਕਰ ਲਈ ਆ ਵੀ ਭਾਈ ਟ੍ਰੈਫਿਕ ਕੱਲ੍ਹ ਨੂੰ ਘੱਟ ਰੱਖਿਓ ਥੋੜਾ ਜਿਹਾ, ਤਾਂ ਕਿ ਬੰਦੇ ਸਾਡੇ 7 ਵਜੇ ਪਹੁੰਚ ਜਾਣ।
ਭਾਜੀ ਦੇਖੋ, ਬੰਦੇ 7 ਦੇ 7:15 ਵੀ ਹੋਣ ਨਾ, ਤੁਸੀਂ ਇਹ ਨਾ ਕਰੋ ਤੁਸੀਂ ਨਹੀਂ ਆਣਾ।
ਅੱਛਾ, ਆਉਣਾ ਜ਼ਰੂਰ ਆ।
ਤੁਸੀਂ ਆਣਾ ਹੈ।
ਤੇ ਮਲਾਈ ਕੋਫਤਾ 5 ਵਜੇ ਤੋਂ ਪਹਿਲਾਂ ਪਹਿਲਾਂ ਖਾ ਲੈਣਾ।
ਮਲਾਈ ਕੋਫਤਾ 5 ਤੋਂ ਪਹਿਲਾਂ ਖਾਣਾ। ਅਸੀਂ ਉੱਥੇ ਤੁਹਾਨੂੰ ਸਿਰਫ ਦੇ ਰਹੇ ਹਾਂ ਹਰਬਲ ਟੀ। ਜਿਸ ਚ ਮੈਂ ਲੌਂਗ, ਜਿਹੜਾ ਮੈਂ ਇੱਕ ਨੁਸਖਾ ਬਣਾਇਆ ਭਾਜੀ, ਅੱਜ ਦੇ ਕੇ ਵੀ ਜਾਵਾਂਗਾ।
ਉਹ ਤੇਰੀ, ਅੱਛਾ।
ਤੁਸੀਂ ਰੋਜ਼ ਸਵੇਰੇ ਇੱਕ ਜਿਹੜੀ ਥਰਮਸ ਆਉਂਦੀ ਹੈ ਆਪਣੀ ਸਿਸਟਮ ਦੀ ਲੈਣੀ, ਬਲੂ ਵਾਈਟ ਜੀ ਸਾਰੀਆਂ, ਉਹਦੇ ਵਿੱਚ ਕੱਚੀ ਹਲਦੀ ਇੱਕ ਪਾ ਦਿਓ।
ਹਾਂਜੀ, ਗਰਮ ਪਾਣੀ। ਅੱਛਾ, ਵੈਸੇ ਹੀ?
ਪਾ ਦਿਓ ਪਾਣੀ 'ਚ, ਗਰਮ ਪਾਣੀ 'ਚ। ਉਹ 'ਚ ਪੰਜ ਲੌਂਗ, ਦੋ ਇਲਾਚੀਆਂ, ਪੰਜ ਕਾਲੀ ਮਿਰਚਾਂ ਸਾਬਤੀਆਂ। ਠੀਕ ਹੈ।
ਇਮਿਊਨਿਟੀ ਲਈ।
ਇਮਿਊਨਿਟੀ ਲਈ। ਥੋੜਾ ਜਿਹਾ ਤੁਸੀਂ ਪਾ ਦਿਓ ਉਸ 'ਚ ਕੇਸਰ ਜੇ ਹੈਗਾ। ਠੀਕ ਹੈ ਜੀ, ਤੇ ਨਾਲ ਦਾਲਚੀਨੀ ਦੀ ਇੱਕ ਸਿੱਲੀ।
ਤੇ ਉਹਨੂੰ ਮਿੱਠਾ ਕਿੱਦਾਂ ਕਰਨਾ, ਸ਼ਹਿਦ ਨਾਲ?
ਦਾਲਚੀਨੀ।
ਬਸ।
ਤੁਸੀਂ ਉਹ ਰੋਜ਼ ਸਵੇਰੇ ਪਾ ਦੇਣੀ ਹੈ। ਤੇ ਗਰਮ ਪਾਣੀ ਨਾਲ ਉਸ 'ਚ ਸਿਮਰ ਕਰੀ ਜਾਣਾ, ਜਾਂ ਰਾਤੀ ਪਾ ਦੇਣੀ ਹੈ, ਸਵੇਰ ਤੱਕ ਉਹਨੂੰ ਭਿਗੋਣ ਦੇਣਾ।
ਠੀਕ ਹੈ।
ਠੀਕ ਹੈ, ਫਿਰ ਸਾਰਾ ਦਿਨ ਉਹਨੂੰ ਸਿਪ ਕਰਦੇ ਰਹੋ, ਗਰਮ ਪਾਣੀ ਐਡ ਕਰਦੇ ਰਹੋ, ਪੀਂਦੇ ਰਹੋ ਤੇ ਰਾਤੀ ਸੌਣ ਤੋਂ 2 ਘੰਟੇ ਪਹਿਲਾਂ 8 ਵਜੇ ਤੱਕ ਪਾਣੀ ਪੀ ਲਓ। ਤੇ ਸਾਰੀ ਰਾਤ ਨਹੀਂ ਤਾਂ ਜਿਹੜਾ ਪਿਸ਼ਾਬ ਆਉਂਦਾ ਹੈ, ਉਹ ਇਸ ਕਰਕੇ ਕਹਿੰਦੇ 10 ਵਜੇ ਪਾਣੀ ਪੀਂਦੇ ਹੋ। ਜੇ ਤੁਸੀਂ 8 ਵਜੇ ਤੱਕ ਪਾਣੀ ਦੀ ਪ੍ਰਤੀਕਿਰਿਆ ਖਤਮ ਕਰ ਲਓ, ਬਿਫੋਰ 10 you ਆਪਣਾ ਤੁਸੀਂ ਟਾਇਲਟ ਕਰ ਲਓਗੇ, ਤੁਸੀਂ ਰਾਤ ਚੰਗੀ ਸੋਗੇ। ਇੱਕ ਦੂਜੀ ਗੱਲ, ਸਵੇਰੇ ਉੱਠਦੇ ਹੀ, ਮੈਂ ਲਾਸਟ ਟਾਈਮ ਦੱਸਿਆ ਸੀਗਾ, ਇਹ ਪਾਣੀ ਦੇ ਦੋ ਘੁੱਟ, ਆਪਣਾ ਤਿੰਨ ਘੁੱਟ 100 ml ਤੱਕ ਪੀਓ। ਤੇ ਧੰਨਵਾਦ ਕਰੋ ਆਪਣੇ ਸਾਰੇ ਸਰੀਰ ਨੂੰ ਕਿ ਪਾਣੀ ਅੰਦਰ ਜਾ ਰਿਹਾ, ਮੇਰਾ ਖੂਨ ਵੱਧ ਰਿਹਾ, ਮੇਰੀ
ਮੈਨੂੰ ਸਲੋਗਨ ਬਹੁਤ ਸੋਹਣਾ ਲੱਗਾ, ਲਿਮਟਿਡ ਟੂ ਲਿਮਟਲੈਸ।
ਭਾਜੀ, ਇਹ ਨਵਾਂ ਭਾਜੀ ਕੱਲ ਉਪਰਾਲਾ ਕਰ ਰਹੇ ਹਾਂ ਜੀ, ਇੱਕ ਲਿਮਿਟਡ ਟੂ ਲਿਮਿਟਲੈਸ ਭਾਜੀ ਚੈਰੀਟੇਬਲ ਟਰਸਟ ਖੋਲਿਆ ਜੀ। ਜਿਸ 'ਚ ਅਸੀਂ ਇਹੀ ਉਪਰਾਲੇ ਕਰਾਂਗੇ ਜੀ। ਇਹਦੇ ਦੋ ਅਸੀਂ ਨਾਮ ਰੱਖੇ ਆ, ਇੱਕ ਯੋਗੀਟਿਊਡ ਜਿਹੜਾ ਜੂਨ ਚ ਕਰਾਂਗੇ, ਇੱਕ ਵਾਕੀਟਿਊਡ ਜਿਹੜਾ ਅਸੀਂ ਅਕਤੂਬਰ ਚ ਕਰਾਂਗੇ ਵਾਕ ਨੂੰ ਲੈ ਕੇ। ਤੇ ਮੈਂ ਚਾਹਾਂਗਾ ਜਿਹੜੀ ਮੇਰੀ ਕਮਿਊਨਿਟੀ, ਮੇਰੀ ਕੌਮ, ਮੇਰੇ ਦੋਸਤ, ਮੇਰੇ ਭਰਾ, ਮੇਰੇ ਮਿੱਤਰ, ਮੇਰੀ ਭੈਣਾਂ, ਮੇਰੇ ਬੱਚੇ, ਸਭ ਇਹਦੇ ਨਾਲ ਜੁੜਨ। ਇਹ 'ਚ ਕੋਈ ਡੋਨੇਸ਼ਨ ਨਹੀਂ ਮੰਗ ਰਹੇ ਜੀ ਮੈਂ। ਕੋਈ ਪੈਸੇ ਨਹੀਂ ਮੰਗ ਰਿਹਾ ਕਿਸੇ ਤੋਂ।
ਪਿੱਛੇ ਰੌਲਾ ਪੈਂਦਾ ਸੀ ਤੁਸੀਂ ਪਾਪਾ ਕਹਿੰਦੇ ਘਰ ਲੈ ਲਿਆ, ਦਫ਼ਤਰ ਲੈ ਲਿਆ।
ਭਾਜੀ, ਦਫ਼ਤਰ ਲਿੱਤਾ ਜੀ। ਉਹਨੂੰ ਓਪਨ ਕਰਨਾ ਜੀ, ਹੁਣ ਠੀਕ ਕਰ ਰਹੇ ਹਾਂ।
ਉਹ ਸਰਨਾਮਾ ਦਿਓ, ਲੋਕਾਂ ਨੂੰ ਪਤਾ ਲੱਗੇ ਕਿ ਮੁੰਡੇ ਨੂੰ ਮਿਲਣਾ ਹੋਵੇ ਕਿੱਥੇ ਮਿਲੀਏ।
ਭਾਜੀ, ਹਲੇ ਆਫਿਸ ਜਦ ਖੋਲਾਂਗੇ ਤਾਂ ਰੇਡੀਓ ਸਪਾਈਸ ਦੀ ਟੀਮ ਨੂੰ ਬੁਲਾ ਕੇ ਉੱਥੇ ਓਪਨਿੰਗ ਕਰਾਂਗੇ।
ਤੇ ਚਾਹ ਪਕੌੜੇ।
ਚਾਹ ਪਕੌੜੇ ਖਵਾ ਕੇ ਕਰਾਂਗੇ ਤੇ ਸਭ ਨੂੰ ਬੁਲਾਵਾਂਗੇ ਕਿ ਆਓ ਜੀ, ਚਾਹ ਪਕੌੜੇ ਖਾਓ, ਆਫਿਸ ਚ ਆਓ, ਦੇਖੋ, ਮਿਲੋ, ਕਿਉਂਕਿ ਡਿਮਾਂਡ ਵੀ ਹੈ। ਪਰ ਇਹ ਹੈ ਕਿ ਮੈਂ ਜਿਹੜਾ ਲਿਮਿਟਡ ਟੂ ਲਿਮਿਟਲੈਸ ਹੈ, ਇਹ ਨਾਮ ਕਿੱਦਾਂ ਆਇਆ ਭਾਜੀ? ਕਿ ਮੈਂ ਕਿਸੇ ਦੀ ਇੰਟਰਵਿਊ ਕਰ ਰਿਹਾ ਸੀਗਾ।
ਤੇ ਉਸ ਵੇਲੇ ਬੈਠੇ ਬੈਠੇ ਗੱਲ ਆਈ ਕਿ ਆਪਾਂ ਆਪਣੇ ਆਪ 'ਚ ਹੀ ਆਪਣੀ ਲਿਮਿਟੇਸ਼ਨ ਪੈਦਾ ਕਰਦੇ ਹਾਂ।
ਅੱਛਾ ਜੀ।
ਜਿਸ ਦਿਨ ਅਸੀਂ ਆਪਣੇ ਮੋਲਡ ਨੂੰ ਤੋੜਦੇ ਹਾਂ, ਅਸੀਂ ਲਿਮਿਟਿਡ ਟੂ ਲਿਮਿਟਲੈਸ, ਜਿੱਦਾਂ ਪਰਮਿੰਦਰ ਪਾਪਾ ਹੋਏ, ਕਈ ਚੀਜ਼ਾਂ ਕਰਕੇ ਜਾਂ ਰੇਡੀਓ ਤੇ ਆਉਂਦੇ ਹੋ, ਪੰਜਾਬੀ ਜ਼ੁਬਾਨ ਬਾਰੇ ਗੱਲ ਕਰਦੇ ਹੋ, ਲਿਖਦੇ ਹੋ, ਤੁਸੀਂ ਸਾਰੀ ਲਿਮਿਟਸ ਤੋਂ ਬਾਹਰ ਹੋ ਜਾਂਦੇ ਹੋ।
ਜੀ ਜੀ ਬਾਹਰ ਹੈ।
You are limitless when you are here.
ਬਿਲਕੁਲ ਸਹੀ।
ਇਸ ਕਮਰੇ 'ਚ ਤੁਸੀਂ ਲਿਮਿਟਲੈਸ ਹੁੰਦੇ ਹੋ, ਤਾਂ ਹੀ ਸਾਡੇ ਵਰਗੇ ਆ ਕੇ ਤੁਹਾਡੀ ਐਨਰਜੀ ਫੜਦੇ ਆ ਤੇ ਲਿਮਿਟਲੈਸ ਗੱਲਾਂ ਕਰਦੇ ਆ।
ਕੋਈ ਸ਼ੱਕ ਨਹੀਂ।
ਠੀਕ ਹੈ ਜੀ, ਤੇ ਇਹ ਸਾਰੇ
ਕਿਉਂਕਿ ਤੁਹਾਡਾ ਖੇਤਰ ਆਪਣੇ ਆਪਣੇ ਖੇਤਰ 'ਚ ਲਿਮਿਟਲੈਸ ਹੋਣ ਦੀ ਲੋੜ ਆ।
ਹਰ ਇਨਸਾਨ ਆਪਣੇ ਆਪ 'ਚ ਹੀ ਲਿਮਿਟਿਡ ਹੈ ਤੇ ਉਹਨੂੰ ਲਿਮਿਟਲੈਸ ਕਰ ਸਕਦਾ ਹੈ ਕਿ ਮੈਨੂੰ ਕੋਈ ਰੋਕ ਨਹੀਂ ਸਕਦਾ।
ਬਿਲਕੁਲ ਸਹੀ।
ਕਦੇ ਕਦੇ ਆਉਂਦਾ ਨਾ, ਹੁਣ ਜਿੱਦਾਂ ਅਮਨ ਗੁਲੀਆ ਸੀ ਜਾਂ ਸਮੀਰ ਹਾਂਡਾ ਸੀ ਜਾਂ ਸਟੀਵ ਕੋਏਬਰ ਸੀ ਜਾਂ ਗ੍ਰੈਮ ਹੌਲ ਸੀ, ਸਭ ਬੰਦਿਆਂ ਦੀ ਇੱਕੋ ਹੀ ਕਹਾਣੀ ਸੀ। ਭਾਜੀ, ਇੱਕ ਤਾਂ ਅਸੀਂ ਜੋ ਲਿਖਾ ਕੇ ਆਏ ਹਾਂ।
ਕਿਆ ਬਾਤ ਆ।
ਦੂਜੀ ਗੱਲ ਉਹ ਕਹਿੰਦੇ ਆ ਮਿਹਨਤ ਤੇ ਰੀਸਟਾਰਟ।
ਹਾਂ, ਦੋ ਚੀਜ਼ਾਂ, ਇੱਕ ਤਾਂ ਹੈਗੀ ਵੀ ਲਿਖੀਆਂ ਲੇਖ ਦੀਆਂ ਭੋਗ ਮਨਾ ਚਿੱਤ ਲਾ ਕੇ, ਇੱਕ ਹੈਗਾ ਵੀ ਉਦਮ ਕਰਨਾ।
ਉਹ ਅਸੀਂ ਹੱਥ ਨਹੀਂ ਰੱਖ ਸਕਦੇ। ਉਦਮ ਕਰਨਾ ਬਸ, ਜਿੰਨਾ ਉਦਮ ਕਰੋਗੇ ਓਨਾ ਘੱਟ ਹੈ। ਰੀਸਟਾਰਟ, ਹਰ ਰਾਤ ਜਿਹੜੀ ਹਨੇਰਾ ਲੈ ਕੇ ਆਂਦੀ ਹੈ, ਉਹ ਕਹਿੰਦੀ ਸੋ ਜਾ, ਜਾਂ ਸਵੇਰਾ ਹੁੰਦਾ ਤਾਂ ਫਿਰ ਜਗੋ ਤੇ ਦੁਬਾਰਾ ਸਟਾਰਟ।
ਤਸਵੀਰਾਂ ਤਾਂ ਹੁੰਦਾ।
ਭਾਜੀ, ਕਿੰਨੀ ਵਾਰੀ ਮੈਂ ਵੀ ਥੱਪੜ ਖਾਏ, ਟਾਈਮ ਦੇ ਥੱਪੜ, ਲੋਕਾਂ ਦੇ ਥੱਪੜ, ਹਰ ਚੀਜ਼ ਦੇ ਥੱਪੜ, ਪਰ ਮੈਨੂੰ ਹਮੇਸ਼ਾ ਉਹ ਯਾਦ ਆਉਂਦੀ ਹੈ ਬਚਪਨ 'ਚ ਇੱਕ ਭਾਜੀ ਉਹ ਆਉਂਦਾ ਸੀ ਇੱਕ ਪਲਾਸਟਿਕ ਦੀ ਡੋਲ ਜਿਹਨੂੰ ਮੁੱਕੇ ਮਾਰਦੇ ਸੀ, ਖੜੀ ਹੁੰਦੀ ਸੀ ਦੁਬਾਰਾ।
ਸਹੀ ਗੱਲ ਆ।
ਅਸੀਂ ਉਹ ਡੋਲਾਂ ਹੀ ਆ।
ਅਸੀਂ ਫੀਨਿਕਸ ਆ।
ਠੀਕ ਹੈ, ਉਹ ਮਾਰ ਖਾਣੀ, ਖੜੇ ਹੋਣਾ, ਕਦੇ ਅਸੀਂ ਡਿੱਗ ਵੀ ਜਾਂਦੇ ਆ, ਫਿਰ ਖੜੇ ਹੁੰਨੇ ਆ ਤੇ ਲਿਮਿਟਲੈਸ ਬਣਨਾ ਆਪਣੇ ਆਪ 'ਚ ਇਹ ਸੋਚ ਕੇ ਕਿ ਜੇ ਮੈਂ ਨਹੀਂ ਕਰਾਂਗਾ ਤਾਂ ਕੋਈ ਨਹੀਂ ਕਰੇਗਾ।
ਇਦਾਂ ਦਾ ਨਹੀਂ ਵੀ ਦਾੜੀ ਦੇ ਵਿੱਚ ਹੁਣ ਚਾਂਦੀ ਦੀਆਂ ਰਿਸ਼ਮਾਂ ਆ ਗਈਆਂ, ਹੁਣ ਦੇਵਪਾਲ ਢੀਂਗਰਾ ਪ੍ਰੋਫੈਸ਼ਨਲੀ ਮੈਚੁਰ ਹੋ ਗਿਆ, ਤਾਂ ਇਦਾਂ ਦੀਆਂ ਗੱਲਾਂ ਆਉਂਦੀਆਂ, ਜਾਂ ਸੱਚੀ ਸਟੇਬਿਲਿਟੀ ਹੈਗੀ ਆ, ਕੰਸਿਸਟੈਂਸੀ ਹੈਗੀ ਮਨ ਦੇ ਅੰਦਰ?
ਭਾਜੀ, ਸਟੇਬਿਲਿਟੀ ਭਾਜੀ ਆ ਰਹੀ ਹੈ, ਪਹੁੰਚਿਆ ਨਹੀਂ ਮੈਂ ਉੱਥੇ।
ਹਾਂ, you will get there.
ਬਹੁਤ ਲੰਬੀ ਜਰਨੀ ਹੈ। I'll get there. ਪਰ ਇਹ ਹੈ ਕਿ ਜਿਹੜੇ ਪਹਿਲਾਂ ਸੀਗੇ ਅੱਜ ਤੋਂ ਸਾਲ ਪਹਿਲਾਂ, ਉਸ ਤੋਂ ਬਿਹਤਰ ਹੈ। ਫਿਰ ਬਿਹਤਰ ਹੋਵਾਂਗੇ, ਫਿਰ ਗਿਰਾਂਗੇ, ਫਿਰ ਖੜੇ ਹੋਵਾਂਗੇ ਭਾਜੀ, ਕਿਉਂਕਿ ਇਹ ਤਾਂ ਚੱਲ ਸੋ ਚੱਲ ਜ਼ਿੰਦਗੀ ਦਾ ਫਲਸਫਾ ਹੈ ਕਿ ਉਤਾਰ ਚੜਾਵ ਤਾਂ ਮੇਰਾ ਪਾਰਟ ਹੈ, ਮੈਂ ਐਕਸੈਪਟ ਕਰ ਲਿਆ।
ਅੱਛਾ, coming back to your professional life, ਕਿੰਨੇ ਕੁ ਬੰਦੇ ਟੀਮ ਦੇ ਵਿੱਚ ਹੈਗੇ ਆ, ਕਿੱਦਾਂ ਤੁਸੀਂ ਆਪਰੇਟ ਕਰਦੇ ਆ? Thanks to technology ਹਾਲਾਂਕਿ ਬਹੁਤ ਚੀਜ਼ਾਂ ਪਹਿਲਾਂ ਨਾਲੋਂ ਆਸਾਨ ਹੋ ਗਈਆਂ, ਨਿੱਜੀ ਤੌਰ ਤੇ ਮਿਲਣੇ ਗਿਲਣੇ ਵਾਲੀਆਂ ਗੱਲਾਂ ਲਗਭਗ ਖਤਮ ਹੋ ਗਈਆਂ, ਪਰ ਇਹ ਤੁਹਾਡਾ ਵੱਡੱਪਣ ਆ, ਤੁਸੀਂ ਲੋਕਾਂ ਦੇ ਵਿੱਚ ਰਹਿੰਦੇ ਹੋ, you are a people's person. ਇਹ ਸਾਰਾ ਜਿਹੜਾ ਤਾਮਝਾਮ ਆ, ਜਿੰਨਾ ਮੈਂ ਗਿਣਾ ਰਿਹਾ ਲੋਕਾਂ ਨੂੰ, ਇਹਨੂੰ 0800 386 362 ਦੇ ਉੱਤੇ ਲੋਕਾਂ ਦੇ ਕੋਲ ਦੇਸ਼ ਭਰ ਦੇ ਵਿੱਚੋਂ ਕਿਤੋਂ ਵੀ ਸੋਲੂਸ਼ਨ ਲੱਭਣੇ ਹੋਣ ਤਾਂ ਇੱਥੇ ਉਹ ਤੁਹਾਨੂੰ ਫੋਨ ਕਰ ਸਕਦੇ ਆ। ਕਿਸ ਤਰ੍ਹਾਂ ਦੀ ਟੀਮ ਹੈ ਤੁਹਾਡੇ ਕੋਲ, ਕਿਸ ਤਰ੍ਹਾਂ ਦੇ ਪ੍ਰੋਫੈਸ਼ਨਲ ਲੋਕ ਨੇ ਜਿਹੜੇ ਸਮਝ ਲਓ ਲੋਕਾਂ ਨੂੰ ਦੇਵਪਾਲ ਢੀਂਗਰਾ ਹੀ ਲੱਗੇ ਵੀ ਉਹੀ ਡੀਲ ਕਰ ਰਿਹਾ ਸਾਡੇ ਨਾਲ?
ਭਾਜੀ, ਅਸੀਂ ਕੀ 18 ਲੋਕਾਂ ਦੀ ਟੀਮ ਹੈ।
ਓਕੇ।
ਤੇ ਇਸ ਵੇਲੇ ਜਿਹੜੇ ਮੇਰੇ ਟ੍ਰੇਨਡ ਮਾਰਗੇਜ ਬ੍ਰੋਕਰਸ ਨੇ ਮੇਰੇ ਨਾਲ ਕੰਮ ਕਰਦੇ ਆ, ਉਹ ਸਾਰੇ ਉੱਦਾਂ ਹੀ ਕੰਮ ਕਰਦੇ ਆ।
ਜੀ।
ਸਾਡੀ ਟੀਮ ਦੀ ਸਾਰਿਆਂ ਦੀ ਇੱਕ ਇੱਕ ਸਟ੍ਰੀਮਲਾਈਨ ਅਸੀਂ ਇਫੈਕਟ ਰੱਖਿਆ ਹੋਇਆ ਜਿਸ 'ਚ ਸਰਵਿਸ ਇੱਕ ਰਹਿੰਦੀ ਹੈ।
ਵੈਰੀ ਗੁੱਡ।
ਹਾਂ, ਕੁਝ ਸਲਾਹਾਂ ਜਿਹੜੀਆਂ ਮੈਂ ਦੇਣੀਆਂ ਹੁੰਦੀਆਂ, ਉਹ ਮੈਂ ਹੀ ਦਿੰਦਾ ਵਿੱਚ ਆ ਕੇ, ਤਾਂ ਕਿ ਆਊਟਸਾਈਡ ਦ ਸਕੁਅਰ ਥਿੰਕਿੰਗ ਕੀਤੀ ਜਾਏ।
ਤੁਹਾਨੂੰ ਲੱਗਦਾ ਨਹੀਂ ਕਈ ਵਾਰੀ ਪੰਗਾ ਪੈ ਜਾਂਦਾ ਵੀ ਬਹੁਤੇ ਲੋਕ ਜਿਹੜੇ ਇਵਨ ਮੇਰੇ ਵਰਗੇ, ਮੈਂ ਖੁੱਲ੍ਹ ਕੇ ਕਹਿੰਦਾ ਵੀ ਸਾਨੂੰ ਇਹ ਹੁੰਦਾ ਵੀ ਨਹੀਂ ਯਾਰ, ਅਸੀਂ ਦੇਵ ਨਾਲ ਹੀ ਗੱਲ ਕਰਨੀ ਆ?
ਭਾਜੀ, ਠੀਕ ਹੈ।
ਹਾਲਾਂਕਿ ਬਹੁਤ ਕਾਬਲ ਲੋਕ ਆ।
ਭਾਜੀ, ਮੇਰਾ ਕੰਮ ਹੀ ਹੈ। ਭਾਜੀ, ਮੇਰਾ ਕੰਮ ਹੀ ਹੈ।
ਇਹ ਤਾਂ ਹੁੰਦਾ ਨਾ ਉਦਾਂ।
ਬਿਲਕੁਲ ਹੁੰਦਾ। ਪਰ ਭਾਜੀ ਪਰ ਵੀ ਭਾਜੀ, ਕਿਉਂਕਿ ਕੰਫਰਟ ਹੈ ਨਾ ਜੀ।
ਬਹੁਤ ਲੋਕ ਆ ਨਾ। ਹਾਂ, ਉਹਨਾਂ ਨੂੰ ਲੱਗਦਾ ਕਿ ਨਹੀਂ ਯਾਰ ਵੀ ਅਸੀਂ ਉਹਨੂੰ ਸਮਝਾ ਵੀ ਲੈਣਾ ਤੇ ਉਹ ਤੋਂ ਸਮਝ ਵੀ ਲੈਣਾ।
ਬਿਲਕੁਲ ਭਾਜੀ, ਤੇ ਫਿਰ ਉਹ ਕੰਫਰਟ ਲਈ ਤਾਂ ਮੇਰੇ ਨਾਲ ਹੋ ਤੁਸੀਂ, ਮੇਰੀ ਟੀਮ ਉਹ ਤੁਹਾਡੇ ਕੰਮ ਨੂੰ ਆਸਾਨ ਕਰਨ ਲਈ ਹੈ। ਮੇਰੇ ਨਾਲ ਗੱਲ ਕਰਨ ਲਈ ਤਾਂ ਮੈਂ ਹੀ ਆ ਨਾ।
ਗੁੱਸਾ ਵੀ ਆਉਂਦਾ ਕਿਤੇ?
ਬਿਲਕੁਲ।
ਝੁੰਝਲਾ ਵੀ ਉੱਠਦੇ ਇਸ ਗੱਲ ਤੇ ਕਿ ਯਾਰ ਹਰ ਬੰਦਾ ਇਹੀ ਕਹੀ ਜਾਂਦਾ ਵੀ ਨਹੀਂ ਭਾਜੀ, ਦੇਵ ਨਾਲ ਗੱਲ ਕਰਾਓ।
ਮੈਨੂੰ ਨਹੀਂ ਭਾਜੀ, ਮੈਨੂੰ ਅੱਛਾ ਲੱਗਦਾ। ਮੈਨੂੰ ਲੱਗਦਾ ਕਿ ਚਲੋ ਮੈਂ ਇੰਨੇ ਲਾਇਕ ਹਾਂ ਕਿ ਮੇਰੇ ਨਾਲ ਕੋਈ ਗੱਲ ਕਰਨਾ ਚਾਹੁੰਦਾ। ਮੈਨੂੰ ਕਦੇ ਗੁੱਸਾ ਨਹੀਂ, ਕਦੇ ਝੁੰਝਲਾ ਨਹੀਂ ਆਉਂਦਾ। ਮੈਨੂੰ ਇਹ ਲੱਗਦਾ ਕਿ ਯਾਰ, ਜਿੰਨੇ ਲੋਕ ਗੱਲ ਕਰਨ, ਜਿੰਨੇ ਹੱਲ ਕੱਢੀਏ, ਓਨਾ ਵਧੀਆ। ਹਾਂ, ਕਦੇ ਕਦੇ ਗੁੱਸਾ ਆਉਂਦਾ ਹੈ ਇਸ ਗੱਲ ਤੇ ਕਿ ਕੋਈ ਆਂਦਾ ਹੈ, ਹੱਲ ਪੁੱਛਦਾ ਹੈ, ਫਿਰ ਕਿਸੇ ਹੋਰ ਕੋਲ ਚਲੇ ਜਾਂਦਾ ਹੈ।
ਵੈਰੀ ਗੁੱਡ। ਅੱਛਾ, ਇਦਾਂ ਵੀ ਹੁੰਦਾ?
ਉਹ ਜ਼ਰੂਰ ਬੁਰਾ ਲੱਗਦਾ ਹੈ ਕਿ ਯਾਰ, ਜਦ ਤੁਸੀਂ ਕਿਸੇ ਦਾ ਟਾਈਮ ਲੈ ਰਹੇ ਹੋ, ਕਿਸੇ ਦੀ ਐਫਰਟ ਲੈ ਰਹੇ ਹੋ, ਤਾਂ ਨਾਲ ਜੁੜ ਕੇ ਰਹੋ, ਐਕਨੋਲੇਜ ਕਰੋ।
ਹਾਂ, ਉਹਨੂੰ ਐਕਨੋਲੇਜ ਕਰੋ ਵਧੀਆ ਟਾਈਮ। ਹਾਂਜੀ।
ਐਕਨੋਲਜਮੈਂਟ ਜ਼ਰੂਰੀ ਹੈ। $10 ਉੱਥੇ ਘੱਟ, ਇੱਥੇ ਜ਼ਿਆਦਾ ਨਹੀਂ। ਐਕਨੋਲਜਮੈਂਟ ਤੇ ਸਾਥ ਦੀ ਗੱਲ ਹੈ, ਜਿੰਨਾ ਨਿਭਾਵਾਂਗੇ ਚੰਗਾ ਚੱਲਦਾ।
ਕਮਿਊਨੀਕੇਸ਼ਨ ਪੱਖੋਂ ਕੋਈ ਇਸ਼ੂ ਨਹੀਂ ਕਿਸੇ ਦਾ ਵੀ ਟੀਮ ਦੇ ਨਾਲ? ਸਾਰੇ ਪ੍ਰੋਮਪਟਲੀ ਰਿਸਪੌਂਡ ਕਰਨ ਵਾਲੇ ਬੰਦੇ ਆ?
ਤੇ ਭਾਜੀ, ਸਭ ਰਿਸਪੌਂਡ ਕਰ ਰਹੇ ਆ, ਸਭ ਵਧੀਆ ਕੰਮ।
ਕਿਉਂ ਕਈ ਵਾਰੀ ਬੰਦਾ ਵਕਤਾਂ ਦਾ ਮਾਰਿਆ ਹੁੰਦਾ, ਫਸਿਆ ਹੁੰਦਾ, ਉਹਨੇ ਹੁੰਦਾ ਵੀ ਨਹੀਂ, ਮੇਰੇ ਲਈ ਤਾਂ ਤੁਸੀਂ ਦੇਵਦੂਤ ਬਣ ਕੇ ਆਉਣਾ।
ਭਾਜੀ, ਹੁੰਦਾ ਵੀ ਹੈ, ਤੇ ਮੈਂ ਆਪਣੀ ਟੀਮ ਨੂੰ ਵੀ ਸਮਝਾਉਣਾ ਕਿ ਜਦ ਕੋਈ ਕਲਾਇੰਟ ਔਖਾ ਵੀ ਹੋਏ ਨਾ, ਬੋਲੇ ਵੀ, ਤਾਂ ਉਹਨਾਂ ਦੀ ਪੇਨ ਨੂੰ ਸਮਝੋ, ਉਹਨਾਂ ਦੀ ਆਵਾਜ਼ ਨੂੰ ਸਮਝੋ, ਫਰਸਟ੍ਰੇਸ਼ਨ ਦੇਖੋ ਕਿ ਸ਼ਾਇਦ ਉਹਨਾਂ ਨੂੰ ਪ੍ਰੋਸੈਸ ਸਮਝ ਨਹੀਂ ਆ ਰਿਹਾ ਉਹਨਾਂ ਨੂੰ।
ਆ ਫਰਸਟ੍ਰੇਸ਼ਨ ਚ ਆ ਬੰਦਾ, ਟਾਈਮ ਲਾਈਨ ਚ ਵਜ੍ਹਾ ਹੁੰਦਾ ਕਈ ਵਾਰੀ।
ਪਹਿਲੀ ਵਾਰੀ ਚੀਜ਼ ਹੈ, ਪਹਿਲੀ ਵਾਰੀ ਘਰ ਲੈ ਰਹੇ ਹੈ, ਪਹਿਲੀ ਵਾਰੀ ਇਨਵੈਸਟਮੈਂਟ ਲੈ ਰਹੇ ਹੈ, ਕੋਈ ਹੋਰ ਪ੍ਰੈਸ਼ਰ ਹੈ ਲਾਈਫ ਤੇ। Give them a listening ear, ਉਹਨਾਂ ਦੀ ਗੱਲ ਸੁਣੋ।
ਮੈਂ ਇਹ ਸਵਾਲ ਤਾਂ ਕੀਤਾ, ਅਸੀਂ ਉਹਨਾਂ ਸਮਿਆਂ ਚੋਂ ਗੁਜ਼ਰ ਰਹੇ ਹਾਂ ਜਿੱਥੇ ਮੈਂ ਸ਼ੁਰੂਆਤੀ ਦੌਰ ਦੇ ਵਿੱਚ ਗੱਲ ਕੀਤੀ ਵੀ ਮਾਰਕੀਟ ਬਹੁਤ ਟਾਈਟ ਆ, ਰੀਅਲ ਏਸਟੇਟ ਵਾਲੇ ਸੱਜਣ ਆਉਂਦੇ ਆ, ਮੋਰਗੇਜ ਇੰਸ਼ੋਰੈਂਸ ਵਾਲੇ ਆਉਂਦੇ ਆ, ਇਹ ਸਾਰੇ ਹੀ ਸੱਜਣ ਇੱਕੋ ਹੀ ਸ਼ਿਕਾਇਤ ਲਾਉਂਦੇ ਆ। ਲੇਕਿਨ ਕਮਾਲ ਦੀ ਗੱਲ ਆ ਕਿ ਇਹਦੇ ਵਿੱਚੋਂ ਜਿਹੜਾ ਨਿਕਲਦਾ ਆ, ਜਿਹੜਾ ਆਪਣੇ ਲੈਵਲ ਤੇ ਸਿਕੰਦਰ ਬਣਦਾ ਮਾਨਸਿਕ ਤੇ ਸਰੀਰਕ ਤੌਰ ਦੇ ਉੱਤੇ, ਉਹਦੀ ਇਹ ਕੋਸ਼ਿਸ਼ ਹੋਣੀ ਚਾਹੀਦੀ ਉਹ ਬਾਕੀਆਂ ਨੂੰ ਵੀ ਸਿਕੰਦਰ ਬਣਾਵੇ। ਸੋ ਇਸ ਕਰਕੇ ਜਿਹੜਾ ਇਹ ਯਤਨ ਆ, ਖਾਸ ਤੌਰ ਤੇ ਯੋਗਾ ਵਾਲਾ, ਮੈਨੂੰ ਲੱਗਦਾ ਉਸ ਪਾਸੇ ਨੂੰ ਬੜਾ ਸਾਰਥਕ ਕਦਮ ਆ।
ਬਿਲਕੁਲ ਭਾਜੀ, ਬਿਲਕੁਲ ਭਾਜੀ, ਮੇਰਾ ਫੰਡ ਮਾਸਟਰ ਖੋਲ੍ਹਣ ਦਾ ਵੀ ਮਕਸਦ ਇਹ ਸੀਗਾ ਕਿ ਅਸੀਂ ਆਪਣੇ ਆਸ-ਪਾਸ ਸਭ ਨੂੰ ਲੈ ਕੇ ਚੱਲੀਏ ਤੇ ਜਿੰਨੇ ਮਿਲਨੇਅਰ ਮੇਰੇ ਆਸ-ਪਾਸ ਬਣਨ, ਓਨਾ ਵਧੀਆ।
ਜੀ। ਕੀ ਬਾਤ ਆ।
ਠੀਕ ਹੈ ਜੀ।
ਹੂੰ
ਪਰ ਕਿਤੇ ਨਾ ਕਿਤੇ ਤੁਸੀਂ ਜਦ ਚੜ੍ਹਾਈ ਸ਼ੁਰੂ ਕਰਦੇ ਹੋ, ਤੁਸੀਂ ਆਪ ਹੀ ਤਿਲਕਣਾ ਸ਼ੁਰੂ ਕਰਦੇ ਹੋ।
ਹੂੰ ਹੂੰ
ਤਾਂ ਜਿੱਦਾਂ ਮਾਊਂਟ ਟਰਨਾਕੀ ਦਾ ਐਗਜ਼ਾਮਪਲ ਲੈਣਾ, ਮੈਂ ਜਦ ਚੜ੍ਹ ਰਿਹਾ ਸੀਗਾ, ਉੱਥੇ ਜਦ ਚੜ੍ਹ ਰਿਹਾ ਸੀਗਾ
ਓ ਹੋ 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 ਹੋ, ਕਿੰਨੇ ਘੰਟੇ ਚ ਚੜ੍ਹ ਗਏ?
ਭਾਜੀ, ਲੱਗ ਗਏ ਪੁੱਤ, ਪੂਰਾ ਉੱਪਰ ਤੱਕ ਤਾਂ ਨਹੀਂ ਪਹੁੰਚ ਸਕੇ ਤੇ ਗਿਰਦੇ ਰਹੇ, ਕਿਉਂਕਿ ਲੱਗਿਆ ਟੋਂਗੋਰੀਰੋ ਜਿੰਨਾ ਆਸਾਨ ਹੋਊਗਾ।
ਹਾਂ, ਨਹੀਂ, ਡੋਂਗਰੀ ਨਾਲੋਂ ਹਾਰਡ ਆ, ਉਹ ਸੀਰੀਅਸ ਮਾਊਂਟੇਨਰ ਚਾਹੀਦਾ।
ਬਹੁਤ ਹਾਰਡ, ਬਹੁਤ ਹਾਰਡ।
ਹਾਂ, ਡੋਂਗਰੀ ਤਾਂ ਮੈਂ ਦੋ ਵਾਰ ਕਰ ਗਿਆ।
ਮੇਰੇ ਕੋਲ ਨਾ ਮੇਰੇ ਕੋਲ ਪਾਣੀ ਨਹੀਂ ਸੀ, ਮੇਰੇ ਕੋਲ ਰਾਈਟ ਸ਼ੂਜ਼ ਨਹੀਂ ਸੀ, ਰਾਈਟ ਕੱਪੜੇ ਨਹੀਂ ਸੀ।
ਓਹੋ ਓਹੋ,
ਬੜਾ ਡਿੱਗੇ ਭਾਜੀ, ਬੜਾ ਡਿੱਗਿਆ। ਮੈਂ ਤੇ ਮੇਰੇ ਵਾਈਫ ਉੱਤੇ ਗਏ।
2 ਲੀਟਰ ਪਾਣੀ ਵੀ ਹੈ ਨਹੀਂ ਸੀ?
ਭਾਜੀ, 2 ਲੀਟਰ ਨਹੀਂ ਸੀ।
ਓ ਨਹੀਂ, ਫਿਰ ਤਾਂ ਹਾਂ।
ਗਿਰ ਗਿਰ ਕੇ ਅਸੀਂ ਆਏ ਇਨਫੈਕਟ। ਪਰ ਮਾਊਂਟ ਟਰਨਾਕੀ ਵਾਂਗ ਇੱਕ ਚੀਜ਼ ਸਮਝ ਆਈ ਉੱਥੋਂ ਜਾ ਕੇ, ਇੱਕ ਉੱਥੇ ਮੈਂ ਆਪਣੇ ਆਪ ਨਾਲ ਮਿਲ ਗਿਆ, ਕਿਉਂਕਿ ਉੱਥੇ ਮੈਨੂੰ ਕੋਈ ਯਾਦ ਨਹੀਂ ਰਿਹਾ ਮੇਰੇ ਇਲਾਵਾ।
ਹੂੰ ਇਦਾਂ ਹੀ ਹੁੰਦਾ।
ਠੀਕ ਹੈ, ਉਹੀ ਰੱਬ ਹੈ, ਉਹੀ ਅਹਿਸਾਸ ਹੈ।
ਹੋਣਾ ਵੀ ਚਾਹੀਦਾ, ਹੋਣਾ ਵੀ ਚਾਹੀਦਾ। When you close to mother nature, you feel like it ਕਿ ਠੀਕ ਆ, ਮੇਰੇ ਨਾਲ ਸਿੱਧੀ ਗੱਲ ਮੇਰੀ ਹੋ ਰਹੀ ਆ।
ਪਰ ਭਾਈ, ਪਰ ਉਸ ਵੇਲੇ ਰੱਬ ਵੀ ਤੁਸੀਂ, ਰੱਬ ਵੀ ਤੁਸੀਂ।
ਹਾਂ, ਮੇਰੇ ਨਾਲ ਬੀਤੇ ਕੱਲ ਕੋਈ ਗੱਲਾਂ ਕਰ ਰਿਹਾ ਸੀ ਬੰਦਾ, ਤੁਹਾਡੇ ਵਰਗਾ ਹੀ ਸੁਹਿਰਦ ਆ, ਦਿਲਜੀਤ ਦੋਸਾਂਝ ਬਾਰੇ ਗੱਲ ਚੱਲ ਪਈ ਕਿ ਭਾਜੀ ਉਹਦੀ ਮਾਨਸਿਕ ਅਵਸਥਾ ਐਂਡ ਆਲ that. ਮੈਂ ਉਹਨੂੰ ਇਹ ਕਿਹਾ, ਮੈਂ ਕਿਹਾ ਯਾਰ ਦੇਖੋ, ਦੋ ਤਰ੍ਹਾਂ ਦੇ ਬੰਦੇ ਦੁਨੀਆ 'ਚ, ਇੱਕ ਤਾਂ ਮਚਲੇ ਆ ਜਾਂ ਸ਼ੈਤਾਨ ਆ। ਉਹਦੇ ਵਿੱਚੋਂ ਸਾਰੇ ਕੁਝ ਚੋਂ ਪਾਸੇ ਹਟ ਕੇ ਜਦੋਂ ਤੁਸੀਂ ਆਪਣੇ ਆਪ ਨਾਲ ਗੱਲ ਕਰਦੇ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣਾ ਮੂਲ ਪਛਾਣਨ ਦੀ ਜਦੋਂ ਬੰਦੇ ਨੂੰ ਸਾਰ ਆ ਜਾਂਦੀ ਆ, ਉਹਨੂੰ ਵੱਲ ਆ ਜਾਂਦਾ, ਤੇ ਫਿਰ ਕਹਾਣੀ ਖਤਮ ਹੋ ਜਾਂਦੀ ਆ। ਫਿਰ ਉਹਨੂੰ ਲੱਗਦਾ ਵੀ ਨਹੀਂ ਠੀਕ ਆ ਯਾਰ, ਵੀ ਕਿਤੇ ਨਾ ਕਿਤੇ ਬੰਦਿਆਂ ਦੇ ਵਿੱਚ ਵੀ ਰੱਬ ਹੀ ਆ ਤੇ ਮੈਂ ਰੱਬ ਨਾਲ ਹੀ ਗੱਲਾਂ ਕਰਦਾ ਰੋਜ਼।
ਬਸ ਕਦੇ ਰੱਬ ਗੁੱਸਾ, ਕਦੇ ਰੱਬ ਚੰਗਾ। ਰਾਈਟ, ਕਿਉਂਕਿ ਐਟ the and ਮੈਨੂੰ ਕਿਸੇ ਨਾਲ, ਮੈਂ ਵੀ ਭਾਜੀ ਕਿਸੇ ਸੱਜਣ ਨਾਲ ਗੱਲ ਕਰ ਰਿਹਾ ਸੀ। ਮੈਂ ਕਿਹਾ ਜੀ ਰੱਬ, ਕਹਿੰਦੇ ਜਦ ਤੱਕ ਮੈਂ ਜਿਉਂਦਾ ਤਦ ਤੱਕ ਰੱਬ ਹੈ। ਜਿੱਦਣ ਮੈਂ ਗਿਆ ਉਸ ਦਿਨ ਰੱਬ ਹੈ, ਰਾਈਟ?
ਨਹੀਂ ਤਾਂ ਸਤਿ ਸ੍ਰੀ ਅਕਾਲ ਆ।
ਤੇ ਕਿ ਤੁਹਾਡੇ ਮੈਂ ਭਾਜੀ ਮੇਰੀ ਪਿੱਛੇ ਯੋਗਾ ਕਰਦੇ ਹੋਏ ਮੈਂ ਪ੍ਰਾਣਾਯਾਮ ਮੈਡੀਟੇਸ਼ਨ ਨਾਲ ਕਰਦਾ, ਇੱਕ ਬੈਠੇ ਬੈਠੇ ਗੱਲ ਆਈ। ਮੇਰੇ ਅੰਦਰ ਵੀ ਤੂੰ, ਮੇਰੇ ਬਾਹਰ ਵੀ ਤੂੰ, ਵਿਚਕਾਰ ਸਿਰਫ ਮੇਰਾ ਮਨ ਜਿਹੜਾ ਮੈਨੂੰ ਤੇਰੇ ਤੋਂ ਦੂਰ ਰੱਖਦਾ।
ਅੱਛਾ, ਤਦੀ ਕਹਿੰਦੇ ਨੇ ਮਨ ਜਿੱਤਣਾ ਹੀ ਸਭ ਕੁਝ ਆ।
ਰਾਈਟ, ਤਾਂ ਉਹ ਭਾਜੀ ਮੈਂ ਕਹਾਂਗਾ ਕਿ ਮੈਨੂੰ ਇੰਨਾ ਕੋਈ ਗਿਆਨ ਨਹੀਂ ਨਾ ਸਮਝ ਹੈ। ਮੈਂ ਤਾਂ ਰੋਜ਼ ਨਵੀਂ ਚੀਜ਼ ਸਿੱਖਦਾ ਤੇ ਭਾਲਦਾ, ਪਰ ਮੈਂ ਕਹਿੰਦਾ ਜਦ ਤੁਸੀਂ ਵੀ ਸਿੱਖ ਰਹੇ ਹੋ, ਸ਼ੇਅਰ ਜ਼ਰੂਰ ਕਰੋ, because ਜਦ ਤੁਸੀਂ ਸ਼ੇਅਰ ਕਰਦੇ ਹੋ ਨਾ, ਪਰ ਹਾਂ ਕਿਸੇ ਨੂੰ ਜਦ ਕੋਈ ਸ਼ੇਅਰ ਕਰੇ, ਕੋਈ ਵੀ ਤੁਹਾਡੇ ਨਾਲ ਕੋਈ ਗੱਲ ਸ਼ੇਅਰ ਕਰੇ, ਉਹਨੂੰ ਝੁਠਲਾਓ ਨਾ, ਉਹਨੂੰ ਡਰਾਓ ਨਾ, ਉਹਨੂੰ ਬਿਠਾਓ ਨਾ, ਸੁਣੋ। ਆਪਾਂ ਇੱਕ ਚੀਜ਼ ਲੂਜ਼ ਕਰ ਜਾਂਦੇ ਆ, ਸੁਣਨ ਦੀ ਸ਼ਕਤੀ। ਜਦ ਕੋਈ ਗੱਲ ਕਰ ਰਿਹਾ ਨਾ, ਉਹਨੂੰ ਆਪਣੀ ਗੱਲ ਕੰਪਲੀਟ ਕਰਨ ਦਿਓ।
ਕੀ ਬਾਤ ਆ।
ਅਸੀਂ ਕਈ ਵਾਰੀ ਇਹ ਸੁਣ ਰਹੇ ਹੁੰਦੇ ਹਾਂ, ਅਸੀਂ ਕੀ ਗੱਲ ਸੋਚਦੇ ਹਾਂ, ਜਾਂ ਇਹ ਸੋਚਦੇ ਹਾਂ ਮੈਂ ਪ੍ਰੋਟੈਕਟ ਕਿੱਦਾਂ ਕਰਨਾ ਆਪਣੇ ਆਪ ਨੂੰ, ਜਾਂ ਇਹਨੂੰ ਫਿਕਸ ਕਿੱਦਾਂ ਕਰਨਾ ਹੈ। ਅਸੀਂ ਸੁਣਦੇ ਤਾਂ ਹਾਂ ਨਹੀਂ, ਅਸੀਂ ਉਹਦੇ ਭਾਵ ਤਾਂ ਲੈਂਦੇ ਹੀ ਨਹੀਂ। ਜੇ ਕਿਸੇ ਨੂੰ ਸੁਣਨ ਦੀ ਸ਼ਕਤੀ ਦੇ ਦਿੰਦੇ ਹਾਂ ਨਾ ਭਾਜੀ, if we start listening to each other, our kids, our family, ਸਭ ਤੋਂ ਵੱਡਾ ਰੱਬ ਤਾਂ ਉਹੀ ਹੈ ਭਾਜੀ।
ਓਕੇ, ਕੀ ਬਾਤ ਹੈ। ਸੋ ਦੋਸਤੋ, ਇੱਕ ਵਾਰ ਫਿਰ ਮੈਂ ਯਾਦ ਕਰਾ ਦਿਆਂ, 21 ਜੂਨ ਨੂੰ ਇੰਟਰਨੈਸ਼ਨਲ ਯੋਗਾ ਡੇ ਹੈ ਔਰ ਇਸ ਮੌਕੇ ਲਿਮਟਿਡ ਟੂ ਲਿਮਿਟਲੈਸ ਜਿਹੜਾ ਟਰਸਟ ਹੈ, ਇਸ ਦੇ ਵਿੱਚ ਫੰਡ ਮਾਸਟਰਸ ਬੜੇ ਮਾਣ ਤੇ ਸਤਿਕਾਰ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਉਸ ਰਾਹ ਤੇ ਤੋਰਨ ਲੱਗੇ ਆ। ਫ੍ਰੀ ਫੈਮਿਲੀ ਇਵੈਂਟ ਹੈ ਜੀ, ਦਿਨ ਸ਼ੁੱਕਰਵਾਰ ਸ਼ਾਮ 7 ਵਜੇ, ਜਿਹੜਾ ਕਿ ਆਉਣ ਵਾਲੇ ਕੱਲ੍ਹ ਹੈ।
ਕੱਲ।
ਫਿਕਲਿੰਗ ਕਨਵੈਨਸ਼ਨ ਸੈਂਟਰ, ਨੰਬਰ 546 Mount Albert Road, 3 Kings, Auckland ਦੇ ਵਿੱਚ ਇਹ ਗੱਲਬਾਤ ਜਿਹੜੀ ਹੋਣੀ ਹੈ ਜੀ। ਤੇ ਵੀ ਜੇ ਤੁਸੀਂ ਕੰਮ ਤੋਂ ਵੀ ਆਉਣਾ, ਕੋਸ਼ਿਸ਼ ਕਰਿਓ ਵੀ ਕੱਪੜੇ ਜਿਹੜੇ ਥੋੜੇ ਰਿਲੈਕਸਡ ਹੋਣ, ਮਤਲਬ ਕੰਫਰਟੇਬਲ ਹੋਣ, ਤੇ ਮੈਟ ਜਿਹਦੇ ਕੋਲ ਆਪਣਾ ਹੈਗਾ ਜੀ ਉਹ ਬਹੁਤ ਵਧੀਆ, ਨਹੀਂ ਤਾਂ ਫਿਰ ਫੰਡ ਮਾਸਟਰ ਵਾਲੇ ਜਿਹੜੇ ਉਹ ਮੈਟ ਲੈ ਕੇ ਰੱਖਿਓ ਉਹਨਾਂ ਨੇ, ਨਾਲ ਉਹਨਾਂ ਨੇ ਹਰਬਲ ਟੀ ਪਿਲਾਉਣੀ ਤੁਹਾਨੂੰ ਲੌਂਗ ਇਲਾਇਚੀਆਂ ਵਾਲੀ, ਤੇ ਪੂਰਾ ਮਾਹੌਲ ਜਿਹੜਾ ਪੋਜ਼ਿਟਿਵ ਮਾਹੌਲ ਬਣਾ ਦੇਣਾ।
ਬਿਲਕੁਲ ਜੀ।
ਜ਼ਿੰਦਗੀ ਦੇ ਬੜੇ ਖੂਬਸੂਰਤ ਪਲ।
ਭਾਜੀ, ਇੰਟਰੋਡਕਸ਼ਨ ਟੂ ਯੋਰਸੈਲਫ ਹੈ ਜੀ। ਕੱਲ ਅਸੀਂ ਇੱਕ ਚੀਜ਼ ਹੋਰ ਕਰ ਰਹੇ ਹਾਂ, ਜਦ ਤੁਸੀਂ ਆਓਗੇ ਤੁਹਾਨੂੰ ਪੁੱਛਾਂਗੇ ਕੋਈ ਇੰਜਰੀ ਤਾਂ ਨਹੀਂ, ਖਾਣਾ ਕਦ ਖਾਇਆ ਸੀ?
ਹਾਂ, ਕਦੇ ਇਦਾਂ ਤਾਂ ਨਹੀਂ ਵੀ ਲੋਅਰ ਬੈਕ ਜੇ ਉਹ।
ਬਿਲਕੁਲ। ਤੇ ਤੀਜੀ ਗੱਲ ਅਸੀਂ ਕਰਾਵਾਂਗੇ ਕੱਲ, ਸਾਰਿਆਂ ਦੇ ਫੋਨ ਸੁੱਚ ਆਫ ਕਰਾ ਦੇਣੇ ਘੰਟੇ ਲਈ।
Very good.
ਕੋਈ ਸੋਸ਼ਲ ਮੀਡੀਆ ਨਹੀਂ, ਕੋਈ ਪੋਸਟ ਨਹੀਂ, ਕੁਛ ਨਹੀਂ, ਕੋਈ ਪੋਸਟ ਨਹੀਂ, ਕੋਈ ਸੋਸ਼ਲ ਮੀਡੀਆ ਨਹੀਂ, ਕੁਛ ਨਹੀਂ।
ਰੌਲਾ ਪੈਂਦਾ ਰਹੇ ਪਿੱਛੇ, ਕੋਈ ਗੱਲ ਨਹੀਂ।
ਕੱਲ 1 ਘੰਟਾ, 1 ਘੰਟਾ ਨਹੀਂ, ਸਿਰਫ 45 ਮਿੰਟ ਆਪਣੇ ਆਪ ਨੂੰ ਦੇਣੇ ਤੁਸੀਂ।
ਮੇਰੇ ਇੱਕ ਪੱਤਰਕਾਰ ਮਿੱਤਰ ਨਾਲ ਗੱਲ ਹੋ ਰਹੀ ਸੀ, ਉਹਨੇ ਵੀ ਇਹੀ ਗੱਲ ਕਹੀ, ਕਹਿੰਦਾ ਮੈਂ ਸ਼ਨੀਵਾਰ ਸਾਰਾ ਦਿਨ ਆਪਣਾ ਫੋਨ ਆਫ ਰੱਖਦਾ।
ਭਾਈ ਜ਼ਰੂਰੀ ਵੀ ਹੈ। ਮੈਂ ਕਹਿੰਦਾ ਕਿ ਹਫਤੇ 'ਚ ਇੱਕ ਦਿਨ ਕਰੋ ਆਫ, ਚਾਹੇ ਸੰਡੇ ਕਰ ਦੋ, ਸਵਿਚ ਆਫ ਕਰ ਦੋ।
ਮੈਂ ਕਿਹਾ ਵੀ ਠੀਕ ਹੈ। ਹਾਂ
ਤੁਹਾਡੇ ਆਪ ਲਈ ਡਾਊਨ ਟਾਈਮ ਜ਼ਰੂਰੀ ਹੈ। ਦੂਜੀ ਗੱਲ, ਮੈਂ ਲਿੰਕ ਕਰਾਂਗਾ ਆਪਣੀ ਇੰਡਸਟਰੀ ਦੇ ਫਾਈਨੈਂਸ ਨੂੰ।
ਜੀ।
ਇਹ ਦੱਸਦਾ ਕਿ ਜੀ ਲੋਐਸਟ 6 ਮੰਥ ਰੇਟ ਜਿਹੜਾ ਉਹ ਥੋੜਾ ਮੂਵ ਅਪ ਕਰ ਗਿਆ। ਪਹਿਲਾਂ 6.8985 ਚਲਾ ਗਿਆ ਸੀਗਾ, ਹੁਣ 95 ਤੇ ਬੈਠਾ ਹੈ।
ਹੂੰ ਹੂੰ ਅੱਛਾ,
6 ਮੰਥ ਦਾ ਰੇਟ ਕੁਝ 99 ਵੀ ਦੇ ਰਹੇ ਹੈ। ਇੱਕ ਸਾਲ ਦਾ ਰੇਟ 6.80 85 ਦੇ ਵਿੱਚ ਘੁੰਮ ਰਿਹਾ, 2 ਸਾਲ ਦਾ ਰੇਟ 6.55 ਤੇ 50 ਦੇ ਵਿੱਚ ਘੁੰਮ ਰਿਹਾ, 3 ਸਾਲ ਦਾ 5.99 ਤੇ 6.5 ਦੇ ਵਿੱਚ ਘੁੰਮ ਰਿਹਾ, 6.35 ਵੀ ਮਿਲ ਰਿਹਾ, ਤੇ ਸਾਰੇ ਰੇਟਸ ਚੱਲਦੇ ਪਏ ਨੇ।
ਓਕੇ।
ਰਾਈਟ। ਬੈਂਕਸ ਦੇ ਉਪਰਾਲਾ, ਜਿੱਦਾਂ ਅੱਜ ਵੈਸਟਪੈਕ ਨੇ ਇੱਕ ਨਵੀਂ ਪਾਲਿਸੀ ਲਾਂਚ ਕੀਤੀ ਹੈ ਕਿ 90% LVR first home ਬਾਇਰ ਨੂੰ 0.9 ਕੈਸ਼ਬੈਕ ਦੇਣਗੇ।
ਅੱਛਾ,
ਜੇ ਮਿਲੀਅਨ ਦੀ ਪ੍ਰਾਪਰਟੀ ਲਿੱਤੀ, ਮਿਲੀਅਨ ਦਾ ਲੋਨ ਲਿੱਤਾ, ਤਾਂ 9000 ਫਸਟ ਹੋਮ ਬਾਇਰ ਨੂੰ 90% ਤੇ ਕੈਸ਼ਬੈਕ ਦੇਣਗੇ।
ਵੈਰੀ ਗੁੱਡ।
ਅੱਜ ਦੀ ਅਨਾਉਂਸਮੈਂਟ।
ਅੱਛਾ,
ਦੂਜੀ ਗੱਲ, ਇੰਟਰਸਟ ਰੇਟ ਵੀ 6.85 ਤੇ ਮਾਰਜਨ ਚਾਰਜ ਕਰਨਗੇ ਤਾਂ 7.60 ਪਏਗਾ ਫਸਟ ਹੋਮ ਬਾਇਰ ਲਈ। ਬਹੁਤ ਵਧੀਆ ਨਿਊਜ਼ ਹੈ, ਬਹੁਤ ਵਧੀਆ ਗੱਲ ਹੈ।
ਕੀ ਬਾਤ
ਨਾਲੇ ਆਉਣ ਵਾਲੇ ਸਮੇਂ 'ਚ ਭਾਜੀ, ਜੈਰਡ ਕੈਰ ਦੀ ਵੀ ਇੰਟਰਵਿਊ ਕੀਤੀ ਸੀ ਲਾਸਟ ਵੀਕ।
ਜੀ।
ਜੈਰਡ ਕੈਰ ਜੀ ਕਹਿੰਦੇ ਕਿ ਜੀ ਨਵੰਬਰ 'ਚ ਰੇਟ ਘਟੂਗਾ, ਨਹੀਂ ਤਾਂ ਫਰਵਰੀ 'ਚ ਪੱਕਾ ਘਟੂਗਾ। ਸਿਰਫ ਸਪ੍ਰਿੰਟ ਰਹਿ ਗਈ ਆਪਣੇ ਬਜਟ ਦੀ, ਇਸ ਔਖੇ ਵੇਲੇ ਦੀ।
ਅੱਛਾ,
ਫਿਨਿਸ਼ ਲਾਈਨ ਦੂਰ ਨਹੀਂ ਹੈ। ਆਪਣੀ ਸੇਵਿੰਗ ਵੱਲ ਧਿਆਨ ਦਿਓ, ਆਪਣੇ ਖਰਚੇ ਵੱਲ ਧਿਆਨ ਦਿਓ ਤੇ ਆਦਤਾਂ ਪਾਓ ਇਹ ਮਾਰਗੇਜ ਨੂੰ ਸਹਾਰਨ ਦੀਆਂ। ਤੁਸੀਂ ਮਾਰਗੇਜ ਫ੍ਰੀ ਬੜੀ ਛੇਤੀ ਹੋ ਜਾਓਗੇ।
ਕੀ ਬਾਤ ਹੈ, ਬਹੁਤ ਵਧੀਆ ਗੱਲ।
ਕਿਸੇ ਕੋਲ ਜਾਣ ਕੀ ਨੁਸਖੇ ਲੈਣ ਦੀ ਲੋੜ ਨਹੀਂ ਪੈਣੀ।
Very nice. ਪਰ ਤੁਸੀਂ ਤਾਂ ਨੁਸਖੇ ਦੇਈ ਜਾਇਓ, ਕਿਉਂਕਿ ਸਾਡੇ ਭਾਈਚਾਰੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆਪੋ ਆਪਣੀ ਮਿਹਨਤ ਮੁਸ਼ੱਕਤ ਦੇ ਵਿੱਚ ਬਹੁਤ ਰੁੱਝੇ ਹੋਏ ਰਹਿੰਦੇ ਆ। ਤੁਹਾਡੇ ਵਰਗੇ ਜਿਹੜੇ ਪ੍ਰੋਫੈਸ਼ਨਲ ਲੋਕ ਆ, ਉਹਨਾਂ ਨੇ ਉਹਨਾਂ ਨੂੰ ਹਲੂਣਾ ਦੇਈ ਜਾਣੇ, ਉਹਨਾਂ ਨੂੰ ਯਾਦ ਕਰਾਈ ਜਾਣੇ ਬਹੁਤ ਲਾਜ਼ਮੀ ਹੈ ਕਿ ਭਾਈ ਬੈਂਕ ਵਾਲਿਆਂ ਦਾ ਐਟੀਟਿਊਡ ਕੀ ਆ, ਕਿਹੜਾ ਬੈਂਕ ਥੋੜਾ ਢਿੱਲਾ ਪੈ ਗਿਆ, ਕਿੱਥੇ ਇੰਟਰਸਟ ਜਿਹੜੇ ਆ ਉਹ ਘੱਟ ਨਜ਼ਰ ਆਉਣਗੇ। ਆਉਣ ਵਾਲੇ ਸਮਿਆਂ ਦੇ ਵਿੱਚ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੋਣੀ ਆ।
ਬਿਲਕੁਲ ਭਾਜੀ, we can give that information all the time.
ਹੂੰ
ਨਾਲੇ ਇੱਕ ਹੋਰ ਛੋਟਾ ਜਿਹਾ ਨੁਸਖਾ ਦਊਂਗਾ ਕਿ ਜਿਹੜਾ ਰਿਵੋਲਵਿੰਗ ਕ੍ਰੈਡਿਟ ਜਾਂ ਫਲੋਟਿੰਗ ਆਫਸੈਟ ਫੈਸਿਲਿਟੀ ਹੁੰਦੀ ਹੈ, ਉਹਨੂੰ ਵਰਤਣ ਦਾ ਤਰੀਕਾ ਬੜਾ ਸਿੰਪਲ ਹੁੰਦਾ ਹੈ।
ਜੀ। ਹੂੰ
ਕਿਸੇ ਨੂੰ ਦੋ ਗੱਲਾਂ, ਕਿਸੇ ਨੂੰ 2-3 ਹਜ਼ਾਰ ਦੇ ਕੇ ਉਹ ਸਿੱਖਣ ਲਈ ਪੈਸੇ ਨਾ ਦਿਓ, ਪਹਿਲੀ ਗੱਲ।
ਅੱਛਾ।
ਦੂਜੀ ਗੱਲ, ਪਲੀਜ਼ ਜੇ ਤੁਹਾਨੂੰ ਕਹੇ ਕੋਈ ਕਿ ਤੁਹਾਡੇ ਤੋਂ ਪੈਸੇ ਲੈ ਕੇ ਤੁਹਾਡਾ ਲੋਨ ਕਰਾਉਣਗੇ, ਪਲੀਜ਼ ਪੈਸੇ ਦੇ ਕੇ ਲੋਨ, ਦੇਖੋ ਬਿਜ਼ਨਸ ਲੈਂਡਿੰਗ ਹੁੰਦੀ ਹੈ, ਉਹਦੇ ਪੈਸੇ ਚਾਰਜ ਕਰਦੇ, ਬਰੋਕਰ ਨੂੰ ਕਮਿਸ਼ਨ ਨਹੀਂ ਮਿਲਦੀ, ਠੀਕ ਹੈ, ਫੀਸ ਹੈ।
ਉਹ ਤਾਂ ਚਲੋ ਫੀਸ ਹੈ ਉਹਨਾਂ ਦੀ।
ਪਰ ਤੁਸੀਂ ਫਸਟ ਹੋਮ ਬਾਇਰ ਹੋ ਤੇ ਤੁਹਾਨੂੰ ਕਹੇ ਕਿ ਜੀ 15-20 ਹਜ਼ਾਰ ਦਿਓ ਜਾਂ 10,000 ਦਿਓ ਤਾਂ ਤੁਹਾਨੂੰ ਅਸੀਂ ਲੋਨ ਪਾਸ ਕਰਾ ਦਾਂਗੇ ਬੈਂਕ ਤੋਂ ਡਾਇਰੈਕਟਲੀ।
ਮੈਂ ਤੁਹਾਡਾ ਪਾਸ ਕਰਾਉਣਾ।
ਭਾਜੀ ਇਹ ਰੈਕੇਟ ਚੱਲ ਰਿਹਾ ਇਸ ਵੇਲੇ ਮਾਰਕੀਟ 'ਚ, ਬਚੋ।
ਅੱਛਾ,
ਰੈਕੇਟ ਚੱਲ ਰਿਹਾ ਆਪਣੀ ਕਮਿਊਨਿਟੀ 'ਚ।
ਇੱਕ ਅੱਧੇ ਤਾਂ ਲੋਕ ਨੇ ਜਿਹੜੇ ਕਿਸੇ ਵਿਚਾਰੇ ਗੁੰਮਰਾਹ ਫਸਟ ਹੋਮ ਬਾਇਰ ਨੇ, ਜਿਹਨਾਂ ਕੋਲ ਟਾਈਮ ਨਹੀਂ, ਗੁੰਮਰਾਹ। ਇੱਕ ਫੀਜੀ ਕਮਿਊਨਿਟੀ 'ਚ ਬੜਾ ਵੱਡਾ ਰੈਕੇਟ ਚੱਲ ਰਿਹਾ। ਇੱਕ ਬੰਦਾ ਜਿਹਦਾ ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਜਿਹੜਾ ਕਿ ਲੋਕਾਂ ਨੂੰ ਘਰ ਮਹਿੰਗੇ 'ਚ ਵੇਚਦਾ ਹੈ ਤੇ ਉਹਨਾਂ ਨੂੰ ਫਸਾਉਂਦਾ ਹੈ ਤੇ ਬਾਅਦ ਚ ਰਵਾਉਂਦਾ ਹੈ। ਇੰਨੇ ਕੇਸ ਆ ਰਹੇ ਹੈ। ਪਲੀਜ਼ ਦੋਸਤੋ, ਇਸ ਕੰਟਰੀ ਵਿੱਚ ਤੁਹਾਡੇ ਕੋਲ ਸਾਰੇ ਰਾਈਟ ਨੇ ਪੁੱਛਣ ਵਾਸਤੇ।
ਬਿਲਕੁਲ ਸਹੀ।
ਪਲੀਜ਼ ਆਸਕ, ਕਿਸੇ ਦੇ ਡਰਾਵੇ 'ਚ ਬਹਿਕਾਵੇ 'ਚ ਨਾ ਆਓ। ਪਲੀਜ਼ ਪੁੱਛੋ, ਲਾਇਲਟੀ ਦਿਓ, ਲਾਇਲਟੀ ਲਓ, ਪਰ ਕੁਐਸਚਨ ਜ਼ਰੂਰ ਪੁੱਛੋ ਤੇ ਰੀਡਿੰਗ ਜ਼ਰੂਰ ਕਰੋ ਕਿ ਕੀ ਚੱਲ ਕੀ ਰਿਹਾ market.
It's always okay to ask. That's right.
ਜੀ।
Thank you very much, Devpal Dhingra ਜੀ। ਅਮਨ ਮੱਲੀ ਹੁਣੀ ਕਹਿੰਦੇ, ਸਤਿ ਸ਼੍ਰੀ ਅਕਾਲ ਪਰਮਿੰਦਰ ਜੀ ਤੇ ਦੇਵ ਜੀ। ਆਉਣ ਵਾਲੇ ਕੱਲ ਅਸੀਂ ਤੁਹਾਡੇ ਸਾਰਿਆਂ ਤੋਂ ਉਮੀਦ ਕਰਦੇ ਹਾਂ, ਜਿੰਨੇ ਜਿੰਨੇ ਵੀ ਸੱਜਣ ਸਾਨੂੰ ਸੁਣ ਰਹੇ ਨੇ, ਭੈਣਾਂ ਭਰਾ ਸਾਡੇ, ਕਿਉਂਕਿ ਫ੍ਰੀ ਫੈਮਿਲੀ ਇਵੈਂਟ ਆ, ਮੈਨ ਓਨਲੀ ਇਵੈਂਟ ਨਹੀਂ ਹੈਗਾ ਇਹ। <laughs> ਸੋ ਸਾਰੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ ਤੁਸੀਂ। ਕੋਸ਼ਿਸ਼ ਕਰੋ ਵੀ ਉਹਦੇ ਵਿੱਚ ਆਪਾਂ ਸਾਰੇ ਇਕੱਠੇ ਇੱਕ ਖੂਬਸੂਰਤ, ਇੱਕ ਪੋਜ਼ਿਟਿਵ ਕਦਮ ਜਿਹੜਾ ਜ਼ਿੰਦਗੀ ਵੱਲ ਨੂੰ, ਉਸ ਨੂੰ ਵਧਾਈਏ।
ਬੱਚੇ
ਤੇ ਮਾੜੇ ਸਮਿਆਂ ਦੇ ਵਿੱਚ ਟਾਕਰਾ ਕਰਨ ਦੇ ਲਈ ਮਾਨਸਿਕ ਤੌਰ ਦੇ ਉੱਤੇ, ਸਰੀਰਕ ਤੌਰ ਦੇ ਉੱਤੇ, ਦੋਨੇ ਪੱਖਾਂ ਤੋਂ ਤੁਹਾਡਾ ਨਰੋਏ ਹੋਣਾ ਬਹੁਤ ਲਾਜ਼ਮੀ ਹੈ। ਤੇ ਕੱਲ ਸ਼ਾਮ ਨੂੰ ਮੁਲਾਕਾਤਾਂ ਹੋਣਗੀਆਂ। ਦੇਵ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
Thank you ਭਾਜੀ, ਬਹੁਤ ਬਹੁਤ ਧੰਨਵਾਦ। ਸਭ ਨੂੰ ਮਿਲਾਂਗੇ ਜੀ।
Thank you. Devpal Dhingra ਸਾਡੇ ਨਾਲ ਚਰਚਾ ਕਰ ਰਹੇ ਸਨ, ਜਿਹੜੇ ਕਿ ਫੰਡ ਮਾਸਟਰਸ ਤੋਂ ਤੁਹਾਡੀ ਸੇਵਾ ਦੇ ਵਿੱਚ ਲੰਮੇ ਸਮੇਂ ਤੋਂ ਹਾਜ਼ਰ ਨੇ। deals@thefundmaster.co.nz ਜਾਂ ਉਹਨਾਂ ਨੂੰ ਤੁਸੀਂ ਨੇਸ਼ਨ ਵਾਈਡ ਕਿਤੋਂ ਵੀ ਫ੍ਰੀ ਕਾਲ ਕਰ ਸਕਦੇ ਹੋ 0800 386 362 ਦੇ ਉੱਤੇ। ਉਹਨਾਂ ਦੇ ਨਾਲ ਗੱਲਬਾਤ ਜਿਹੜੀ ਹੈ ਅੱਜ ਸ਼ਾਮ ਨੂੰ ਦੁਬਾਰਾ ਰੀਬ੍ਰੌਡਕਾਸਟ ਹੋਏਗੀ।